ਜੇ ਕੋਈ ਦਿੱਕ- ਤਕਲੀਫ ਆ, ਸਣੇ ਬੱਚੇ ਸਾਂ- ਸਣੇ ਅਸੀਂ ਸਾਰੇ ਮਰਨ ਨੂੰ ਤਿਆਰ ਆ। ਸਪਰੇਅ ਪਾ ਦੇ ਉਹਨੂੰ ਆਦੇ ਵਾਟਰ ਬਾਕਸ ਵਾਲੀ ਟੈਂਕੀ ਦੇ ਵਿੱਚ, ਸਭ ਦੇ ਪਾਣੀ ਜਾਂਦਾਗਾ, ਅਸੀਂ ਆਪੇ ਪੀ ਲਾਂਗੇ।
ਤੇ ਸਾਨੂੰ ਇੰਨਾ ਕੁ ਵਿਸ਼ਵਾਸ ਹੈਗਾ ਮੰਨ ਕੇ ਚੱਲ ਡਿੰਪੀ ਢਿੱਲੋਂ ਸਾਹਿਬ ਤੇ ਵੀ, ਵੀ ਅੱਜ ਸਰਕਾਰ 'ਚ ਹੈ, ਵੀ ਉਹਨਾਂ ਨੂੰ ਐ ਕਹਿੰਦਾ ਨਹੀਂ ਪੰਦਰਾਂ ਕਿੱਲਿਆਂ ਦੀਆਂ ਪਾਈਪਾਂ ਪਾਸ ਕਰ ਦਿਓ, ਪੰਦਰਾਂ ਕਿੱਲਿਆਂ ਦੀਆਂ ਮੇਰੇ ਨੂੰ ਪੰਚਾਇਤ ਨੂੰ ਪਾਸ ਕਰਕੇ ਦੇ- ਕਰ ਦੇਣਗੇ।
ਸਾਨੂੰ ਇਹ ਗੱਲ ਕਹਿ ਰਹੇ ਆ, ਸਮੱਸਿਆ ਦੱਸਦੇ ਜੀ। ਸਾਡੇ ਘਰੇ ਮਹੀਨਾ ਆਉਂਦੇ ਰਹੇ ਜੀ ਵੋਟਾਂ ਮੰਗਣ ਵਾਸਤੇ। ਉਹਨਾਂ ਨੇ ਸਾਡੇ ਬੱਚੇ ਵੀ ਦੇਖੇ ਜੀ। ਉਹਨਾਂ ਨੇ ਜੀ ਉਦੋਂ ਨਹੀਂ ਉਹਨਾਂ ਨੂੰ ਪਤਾ ਲੱਗਿਆ ਜੀ ਕੀ ਸਮੱਸਿਆ। ਜਦੋਂ ਮੀਂਹ ਆਉਂਦਾ ਵਾ, ਅਸੀਂ ਕਿਸੇ ਦੇ ਘਰੇ ਜਾ ਕੇ ਬਹਿੰਦੇ, ਮੇਰੇ ਦਿਓਰ ਦੇ ਘਰੇ ਬਹਿੰਦੇ ਆ ਜਾ ਕੇ, ਸਾਡੀਆਂ ਛੱਤਾਂ ਚੋ ਰਹੀਆਂ ਏ। ਮੇਰੇ ਬੱਚੇ ਆ ਛੋਟੇ ਛੋਟੇ, ਮੇਰੇ ਤਿੰਨ ਬੱਚੇ ਆ। ਜਿਹੜਾ ਗੁਰਚਰਨ ਸਿੰਘ ਆ ਮੇਰੇ ਘਰ ਵਾਲਾ, ਜਿਨ੍ਹਾਂ ਤੇ ਪਰਚਾ ਦਰਜ ਕਰਵਾਇਆ, ਉਹ ਸ਼ੂਗਰ ਦੇ ਮਰੀਜ਼ ਆ, ਹਾਰਟ ਦੀ ਉਹਨਾਂ ਨੂੰ ਪ੍ਰੋਬਲਮ ਆ।
ਸਾਡਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਾਡਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਸਾਨੂੰ ਇਨਸਾਫ ਮਿਲਣਾ ਚਾਹੀਦਾ, ਮਿਲਣਾ ਚਾਹੀਦਾ। ਸਾਡਾ ਪਰਚਾ ਰੱਦ ਕਰੋ, ਸਾਡਾ ਪਰਚਾ ਰੱਦ ਕਰੋ।
ਮੇਰਾ ਨਾਮ ਰਣਜਿੰਦਰ ਕੌਰ ਹੈ।
ਜੀ, ਕੀ ਕਹਿਣਾ ਚਾਹੋਗੇ, ਤੁਹਾਡੇ ਤੇ ਪਰਚਾ ਦਰਜ ਹੋਇਆ?
ਹਾਂਜੀ, ਇੱਥੇ ਜੀ ਛੱਪੜ ਦਾ ਇਕੱਠ ਹੋਇਆ ਸੀਗਾ।
ਹੂੰ।
ਹਾਂਜੀ, ਸਾਰੇ ਵੀਰ ਜੀ ਇਕੱਠੇ ਹੋਏ ਸੀਗੇ। ਇਹਨਾਂ ਨੇ ਸਾਰਿਆਂ ਨੇ ਬੋਲਿਆ, ਮੇਰੇ ਘਰ ਵਾਲੇ ਤੇ ਇਕੱਲੇ ਤੇ ਹੀ ਪਰਚਾ ਪਾਇਆ ਗਿਆ, ਝੂਠਾ ਪਰਚਾ ਪਾਇਆ ਗਿਆ ਜੀ। ਕੋਈ ਉਹਨਾਂ ਨੇ ਗਾਲ ਨਹੀਂ ਕੱਢੀ, ਅਸੀਂ ਨਾਲ ਖੜੇ ਹੋਏ ਸੀਗੇ। ਮਨਜੀਤ ਕੌਰ ਤੇ ਸਰਪੰਚ ਜਗਸੀਰ ਸਿੰਘ, ਇਹਨਾਂ ਨੇ ਜੋ ਕੁਝ ਵੀ ਕੀਤਾ, ਇਹਨਾਂ ਨੇ ਰਲ ਕੇ ਕੀਤਾ ਹੈ। ਮੇਰੇ ਛੋਟੇ ਛੋਟੇ ਤਿੰਨ ਬੱਚੇ ਨੇ, ਉਹਨਾਂ ਨੂੰ ਜੇ ਉਹਨਾਂ ਨੇ ਅ ਗੁਰਚਰਨ ਸਿੰਘ ਨੇ ਆਖਿਆ ਵਾ ਵੀ ਸਾਡੇ ਬੱਚੇ ਆ, ਸਰਪੰਚ ਸਿੰਘ ਨੇ ਸਾਨੂੰ ਇਹ ਧਮਕੀ ਦਿੱਤੀ ਕਿ ਤੁਸੀਂ ਬੱਚਿਆਂ ਦੀ ਖੁਦ ਜ਼ਿੰਮੇਵਾਰੀ ਰੱਖੋ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਜਿੱਥੇ ਡੁੱਬਦੇ ਆ ਤਾਂ ਡੁੱਬ ਜਾਣ, ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ। ਹਾਂਜੀ, ਬਾਕੀ ਗੱਲ ਜੀ ਉਹ ਬਿਮਾਰ ਰਹਿੰਦੇ ਆ। ਉਹਨਾਂ ਨੇ ਮਤਲਬ ਕਿ ਸਾਡਾ ਉਹਨਾਂ ਨੇ ਸਰਪੰਚ ਨੇ ਸਾਨੂੰ ਹੁਣ ਇਹ ਗੱਲ ਕਹੀ ਆ ਵੀ ਸਾਨੂੰ ਸਮੱਸਿਆ ਦੱਸ ਦੇ। ਸਮੱਸਿਆ ਜੀ ਉਹਨੇ ਸਾਨੂੰ ਕਦੇ ਪੁੱਛੀ ਨਹੀਂ ਕਿ ਜਿੱਦਣ ਵੋਟਾਂ ਲੈਣ ਆਏ ਸੀ, ਉਦੋਂ ਸਾਡੇ ਘਰੇ ਬੈਠੇ ਸੀ, ਉਹਨਾਂ ਨੇ ਸਾਡਾ ਮਕਾਨ ਨਹੀਂ ਦੇਖਿਆ। ਬਾਕੀ ਗੱਲ ਜੀ ਮਨਜੀਤ ਕੌਰ ਜਦੋਂ ਉਹਨਾਂ ਨੇ ਮਤਲਬ ਕਿ ਕਮਰੇ ਲਿਖਦੇ ਫਿਰਦੇ ਸੀ, ਉਹਨਾਂ ਨੇ ਸਾਡਾ ਕੋਈ ਕਮਰਾ ਨਹੀਂ ਲਿਖਿਆ ਗਾ। ਫਿਰ ਅਸੀਂ ਮਿਹਨਤ ਕੀਤੀ ਕਿਸੇ ਕੋਲੇ, ਆਈ ਭੈਣਾਂ ਕੋਲੇ ਗਈ ਮੈਂ ਖੁਦ, ਮੇਰੇ ਘਰ ਵਾਲਾ ਤਾਂ ਬਿਮਾਰ ਸੀਗਾ। ਫਿਰ ਉਹਨਾਂ ਨੇ ਸਾਡਾ ਕਮਰਾ ਵੀ ਪਤਾ ਨਹੀਂ ਆਨਲਾਈਨ ਕਰਵਾਇਆ ਕਿ ਨਹੀਂ ਕਰਵਾਇਆ। ਬਾਕੀ ਗੱਲ ਉਹ ਹੋਰਾਂ ਭੈਣਾਂ ਕੋਲੇ ਵੀ ਕਹਿੰਦੀ ਸੀ ਕਿ ਮੈਂ ਇਹਨਾਂ ਦਾ ਕਮਰਾ ਨਹੀਂ ਪਾਉਣਾਗਾ। ਉਹ ਇਹ ਗੱਲ ਕਹਿੰਦੇ ਆ ਕਿ ਇਹ ਕਾਂਗਰਸ ਪਾਰਟੀ ਦੇ ਵਿੱਚ ਆ, ਠੀਕ ਹੈ। ਸਾਡਾ ਕਿਸੇ ਨੇ ਕੋਈ ਕੰਮ ਨਹੀਂ ਕੀਤਾ ਜੀ। ਮੇਰੇ ਘਰ ਵਾਲੇ ਤੇ ਨਜਾਇਜ਼ ਪਰਚਾ ਪਾਇਆ ਗਿਆ। ਮੇਰੇ ਬੱਚੇ ਆ ਤਿੰਨ, ਉਹ ਖੁਦ ਬਿਮਾਰ ਰਹਿੰਦੇ ਆ। ਉਹਨਾਂ ਨੂੰ ਪੁੱਛਣਾ ਚਾਹੀਦਾ ਜੀ ਇਹਨਾਂ ਤੇ ਕਿਉਂ ਪਰਚਾ ਪਾਇਆ ਗਿਆ ਹੈ।
ਬਾਕੀ ਜਿਹੜੇ ਇੱਥੇ ਹੋਰ ਆਂਢ ਗੁਆਂਢ ਹੈ, ਸਾਰੀ ਫਿਰ ਇਸ ਛੱਪੜ 'ਚ ਪਾਣੀ ਪੈਂਦਾ ਤਾਂ ਵਿਰੋਧ ਕਰਦੇ ਹੋਣਗੇ?
ਹਾਂਜੀ, ਸਾਰੇ ਭੈਣ ਭਰਾ ਸਾਡੇ ਨਾਲ ਸਹਿਮਤ ਆ ਜੀ। ਸਾਰੇ ਭੈਣ ਭਰਾ ਸਾਡੇ ਕੋਲੇ ਖੜੇ ਜੀ ਸੀ। ਸਾਰੇ ਭੈਣ ਭਰਾ ਸਾਡੇ ਨਾਲ ਸਹਿਮਤ ਆ ਜੀ। ਕੋਈ ਉਹਨਾਂ ਨੂੰ ਗਾਲ ਨਹੀਂ ਕੱਢੀ ਜੀ, ਕੋਈ ਗੱਲ ਨਹੀਂ ਹੋਈ ਜੀ। ਅਸੀਂ ਸਾਰੇ ਭੈਣ ਭਰਾ ਕੋਲੇ ਸੀਗੇ।
ਹਾਂਜੀ।
ਪੰਚਾਇਤ ਨੇ ਤੁਸੀਂ ਕਹਿੰਦੇ ਵੀ ਸਾਡੀ ਪਹਿਲਾਂ ਕੋਈ ਸਮੱਸਿਆ ਸੁਣੀ ਨਹੀਂ?
ਨਹੀਂ ਜੀ, ਸਾਡੀ ਕੋਈ ਸਮੱਸਿਆ ਨਹੀਂ ਸੁਣੀ। ਮਨਜੀਤ ਕੌਰ ਵੀ ਸਾਡਾ ਘਰ ਦੇਖ ਕੇ ਗਈ ਸੀ, ਮੈਨੂੰ ਵੀ ਇਸ ਚੀਜ਼ ਦਾ ਕੋਈ ਨਹੀਂ ਪਤਾ ਜੀ। ਕੋਈ ਹੁਣ ਸਰਪੰਚ ਸਾਹਿਬ ਇਹ ਗੱਲ ਕਹਿੰਦੇ ਕਿ ਸਾਨੂੰ ਸਮੱਸਿਆ ਦੱਸ ਦੇ ਆ ਕੇ। ਉਹ ਜਿੱਦਣ ਜੀ ਵੋਟਾਂ ਲੈਣ ਆਏ ਸੀ, ਉਦੋਂ ਹੀ ਉਹਨਾਂ ਨੂੰ ਸਮੱਸਿਆ ਦਾ ਪਤਾ ਲੱਗਾ ਵੀ ਇਹਦੀ ਸਮੱਸਿਆ ਕੀ ਆ।
ਜੀ।
ਉਹਨਾਂ ਦੇ ਬੱਚੇ ਛੋਟੇ ਛੋਟੇ ਆ, ਉਹਨਾਂ ਨੂੰ ਨਹੀਂ ਪਤਾ ਵੀ ਛੱਪੜ ਦਾ ਪਾਣੀ ਉਹਨਾਂ ਦੇ ਘਰ ਵਿੱਚ ਜਾਂਦਾ ਵਾ। ਉਹ ਸਮੱਸਿਆ ਪੁੱਛਦੀ ਆ। ਜਿੱਦਣ ਵੋਟਾਂ ਲੈਣ ਆਏ ਸੀਗੇ, ਉਦੋਂ ਉਹਨਾਂ ਨੇ ਸਮੱਸਿਆ ਦੇਖੀ ਨਹੀਂ ਜੀ। ਉਦੋਂ ਉਹਨਾਂ ਨੇ ਖੁਦ ਸਮੱਸਿਆ ਇਹ ਦੇਖੀ ਆ। ਹੁਣ ਜੀ ਉਹ ਝੂਠਾ ਪਰਚਾ ਬਣਾ ਕੇ ਮੇਰੇ ਘਰ ਵਾਲੇ ਨੂੰ ਉਹਨਾਂ ਨੇ ਅੰ- ਅੰਦਰ ਕਰਵਾਇਆ ਗਿਆ ਏ।
ਮੇਰਾ ਨਾਮ ਬਾਈ ਗੁਰਬਿੰਦਰ ਸਿੰਘ ਸੋਨੀ ਆ।
ਠੀਕ ਹੈ ਬਾਈ ਜੀ, ਤੁਹਾਡੇ ਪਿੰਡ ਜਿਹੜਾ ਛੱਪੜ ਦਾ ਮਸਲਾ ਸੀਗਾ, ਕੀ ਕਹਿਣਾ ਚਾਹੁੰਦੇ ਆ, ਕੀ ਮਸਲਾ ਸੀ ਪੂਰਾ?
ਅਸੀਂ ਛੱਪੜ ਦੀ ਜੀ ਇਹ ਮੰਗ ਕਰਦੇ ਹਾਂ, ਸਾਡੇ ਉਧਰਲੇ ਸਾਈਡ ਤੋਂ ਮੱਧੋਆਣੀ ਦੇ ਵਿੱਚ ਸਾਡੇ ਕੇਲੀ ਵਾਲੇ ਛੱਪੜ ਦੇ ਵਿੱਚ ਪਾਈਪਾਂ ਪਾ ਰਹੇ ਸੀ। ਪਾਈਪਾਂ ਦੇ ਸਬੰਧ ਦੇ ਵਿੱਚ ਕੁਝ ਕਰਮਚਾਰੀ ਤੇ ਪੰਚਾਇਤ ਆਈ ਸੀ ਇੱਥੇ। ਸਾਨੂੰ ਵੀ ਉਹਨਾਂ ਨੇ ਆ ਕੇ ਪੁੱਛਿਆ ਵੀ ਅਸੀਂ ਕੀ ਇੱਥੇ ਕਰਨਾ, ਕੀ ਕਰਨਾ ਨਹੀਂ। ਅਸੀਂ ਜਦੋਂ ਪਾਈਪਾਂ ਦੀ ਉਹ ਮਿਣਾ ਮਨਾਈ ਕਰ ਰਹੇ ਸੀ, ਅਸੀਂ ਉਹਨਾਂ ਨੂੰ ਜੋ ਰੋਕਣ ਦੀ ਕੋਸ਼ਿਸ਼ ਕੀਤੀ ਵੀ ਬਾਈ ਤੁਸੀਂ ਇੱਥੇ ਪਾਈਪਾਂ ਨਹੀਂ ਪਾਉਣੀਆਂ, ਉਹਨਾਂ ਨੇ ਸਾਡੇ ਤੇ ਇਹ ਗੱਲ ਕਹਿ ਕੇ ਪਾਈਆਂ ਵੀ ਪ੍ਰਸ਼ਾਸਨ ਨੂੰ ਤੁਸੀਂ ਰੋਕ ਲਓਗੇ। ਕਿਸੇ ਨਾਲ ਅਸੀਂ ਕੋਈ ਗਾਲੀ ਗਲੋਚ ਨਹੀਂ ਕੀਤਾ। ਸਾਡੇ ਚੋਂ ਇੱਕ ਬੰਦਾ ਗੁਰਚਰਨ ਸਿੰਘ ਸਾਡਾ ਭਰਾ ਹੀ ਹੈ, ਉਹਨੇ ਸਿਰਫ ਇੰਨਾ ਗੱਲ ਕਹੀ ਸੀਗੀ ਵੀ ਛੱਪੜ ਦੀ ਤੁਸੀਂ ਹਾਲਾਤ ਵੇਖੋ, ਉਦੋਂ ਬਾਅਦ ਗੱਲ ਕਰਿਓ। ਉਹਦੇ ਤੇ ਸਰਪੰਚ ਸਾਹਿਬ ਕਹਿੰਦੇ, ਪਿੰਡ ਕੋਟਭਾਈ ਦਾ ਸਰਪੰਚ ਸਾਹਿਬ ਕਹਿੰਦੇ ਵੀ ਤੂੰ ਜ਼ਿਆਦਾ ਬੋਲਦਾ ਹੈ। ਠੀਕ ਹੈ, ਜ਼ਿਆਦਾ ਬੋਲਣ ਕਰਕੇ ਉਹ ਬੰਦੇ ਨੂੰ ਪੁਲਿਸ ਨੂੰ ਚੁਕਾਤਾ। ਪੰਚਾਇਤ ਵੱਲੋਂ ਤੇ ਪੰਚਾਇਤ ਸਕੱਤਰ ਵੱਲੋਂ ਉਸ ਬੰਦੇ ਤੇ ਦਰਖਾਸਤ ਦਿੱਤੀ। ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਸੀ। ਅਸੀਂ ਕਿਹਾ ਚਲੋ ਆਸੇ-ਪਾਸੇ ਚਲੇ ਗਏ, ਅਸੀਂ ਵੀ ਆਪੋ ਆਪਣੇ ਘਰੇ ਆ ਗਏ। ਇੱਥੇ ਸਾਡੇ ਛੱਪੜ ਤੇ ਹੀ ਇਹ ਗੱਲ ਹੋਈ ਸੀ, ਕਿਸੇ ਨਾਲ ਅਸੀਂ ਕੋਈ ਗਾਲੀ ਗਲੋਚ ਨਹੀਂ ਕੀਤੀ। ਉਸ ਬੰਦੇ ਨੂੰ ਜਦੋਂ ਥਾਣੇ ਦੇ ਵਿੱਚ ਅਸੀਂ ਪੇਸ਼ ਕਰਤਾ ਸੀ ਜਾ ਕੇ ਥਾਣੇ ਵਾਲਿਆਂ ਨੇ, ਉਸ ਤੋਂ ਬਾਅਦ ਸਾਨੂੰ ਚਾਰ ਵਜੇ ਤੋਂ ਬਾਅਦ ਐਸਐਚਓ ਸਾਹਿਬ ਹੈ ਨਹੀਂ ਸੀ, ਸਾਨੂੰ ਕਹੀ ਗਏ ਵੀ ਐਸਐਚਓ ਸਾਹਿਬ ਇੱਥੇ ਆਉਣਗੇ, ਤੁਹਾਡਾ ਮਸਲਾ ਫੇਰ ਹੱਲ ਹੋਊਗਾ ਜੀ। ਐਸਐਚਓ ਸਾਹਿਬ ਸ਼ਾਮ ਨੂੰ ਜਦੋਂ ਕੋਈ ਮਸਲਾ ਨਾ ਹੱਲ ਹੋਇਆ, ਸਾਨੂੰ ਅੱਕ ਕੇ ਧਰਨਾ ਲਾਉਣਾ ਪਿਆ, ਜਦੋਂ ਸਾਡੀ ਪ੍ਰਸ਼ਾਸਨ ਨੇ ਨਹੀਂ ਸੁਣੀ। ਜਦੋਂ ਧਰਨਾ ਲਾਇਆ ਅਸੀਂ, ਧਰਨੇ ਦੇ ਵਿੱਚ ਹੀ ਪੰਦਰਾਂ ਮਿੰਟਾਂ ਬਾਅਦ ਹੀ ਐਸਐਚਓ ਸਾਹਿਬ ਥਾਣੇ ਦੇ ਵਿੱਚ ਆ ਗਏ। ਜਦੋਂ ਥਾਣੇ ਦੇ ਵਿੱਚ ਆ ਕੇ ਕਹਿੰਦੇ ਤੁਸੀਂ ਪੰਜ ਬੰਦੇ ਆ ਕੇ ਸਾਡੇ ਨਾਲ ਗੱਲ ਕਰ ਲਓ, ਉਸ ਤੋਂ ਬਾਅਦ ਧਰਨਾ ਚੱਕ ਲਿਓ। ਅਸੀਂ ਜਦੋਂ ਗੱਲ ਕਰਨ ਲੱਗੇ, ਸਾਨੂੰ ਐਸਐਚਓ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਤੁਸੀਂ ਬੀਡੀਓ ਸਾਹਿਬ ਦਾ ਫੋਨ ਕਰਵਾ ਦਿਓ, ਵੀ ਤੁਹਾਨੂੰ ਜੇ ਵੀਡੀਓ ਮੈਨੂੰ ਪੰਜ ਮਿੰਟਾਂ ਦੇ ਵਿੱਚ ਤੁਹਾਡਾ ਬੰਦਾ ਛੱਡ ਦੂੰਗਾ, ਕੋਈ ਪਰਚਾ ਨਹੀਂ ਪਾਉਂਦਾ, ਕੁਛ ਨਹੀਂ ਪਾਉਂਦਾ। ਪਰ ਅਸੀਂ ਕਹਿੰਦੇ ਵੀ ਤੁਹਾਡੇ ਕੋਲੇ ਘੰਟੇ ਦਾ ਟਾਈਮ ਹੈ, ਜਿਹਦੇ ਕੋਲੇ ਮਰਜ਼ੀ ਜਾਓ। ਅਸੀਂ ਇਹ ਬੰਦਿਆਂ ਕੋਲੇ ਚਲੇ ਗਏ ਜਿਹਦੇ ਕੋਲੇ ਜਾਣਾ ਸੀ। ਉਸ ਤੋਂ ਬਾਅਦ ਸਾਡਾ ਉਹਨਾਂ ਨੇ ਬਾਅਦ ਦੇ ਵਿੱਚ ਜਦੋਂ ਧਰਨਾ ਲੱਗਿਆ ਸੀ, ਉਹਨੂੰ ਗਲਤ ਤਰੀਕੇ ਨਾਲ ਉੱਥੋਂ ਚੱਕਿਆ ਗਿਆ। ਠੀਕ ਹੈ, ਸਾਡੇ ਨਾਲ ਦੇ ਉੱਥੇ ਕੁਝ ਬੰਦੇ ਭੈਣ ਭਰਾ ਬੈਠੇ ਸੀ, ਉਹ ਕਹਿੰਦੇ ਵੀ ਗਲਤ ਤਰੀਕੇ ਨਾਲ ਚੱਕਿਆ ਗਿਆ। ਜਦੋਂ ਉਸ ਤੋਂ ਬਾਅਦ ਅਸੀਂ ਫੇਰ ਧਰਨਾ ਲਾਇਆ, ਡੀਐਸਪੀ ਸਾਹਿਬ ਆਏ ਆ, ਸਾਨੂੰ ਇਹ ਭਰੋਸਾ ਦੇ ਕੇ ਧਰਨਾ ਰਾਤ ਨੂੰ ਦਸ ਸਾਢੇ ਦਸ ਵਜੇ ਚੁਕਾਤਾ, ਦਸ ਵਜੇ, ਵੀ ਭਾਈ ਤੁਹਾਡੇ ਬੰਦੇ ਤੇ ਕੋਈ ਪਰਚਾ ਨਹੀਂ ਹੁੰਦਾ, ਸਵੇਰ ਤੁਸੀਂ ਬੰਦਾ ਲੈ ਜਾਓ। ਅਸੀਂ ਜੋ ਧਰਨਾ ਚੱਕਿਆ ਗਿਆ, ਤੜਕੇ ਸਾਨੂੰ ਤਾਂ ਸੱਤ ਵਜੇ ਪਤਾ ਲੱਗਾ, ਸਾਢੇ ਸੱਤ ਵਜੇ ਜਦੋਂ ਚਾਹ ਫੜਾਉਣ ਗਏ ਉਹਦੇ ਵਾਸਤੇ, ਸਾਨੂੰ ਤਾਂ ਇਹ ਪਤਾ ਲੱਗਿਆ ਵੀ ਤੁਹਾਡੇ ਬੰਦੇ ਤੇ ਤਿੰਨ ਸੌ ਤਰਵੰਜਾ ਦਾ ਜੋ ਕਿ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦਾ ਪਰਚਾ ਸੀ। ਠੀਕ ਹੈ ਜੀ, ਵੀ ਤੁਸੀਂ ਜੋ ਪੰਚਾਇਤ ਸਕੱਤਰ ਆਇਆ ਸੀ ਜਾਂ ਸਰਪੰਚ ਆਇਆ ਸੀ, ਤੁਸੀਂ ਉਹਨੂੰ ਗਲਤ ਸ਼ਬਦ ਬੋਲਿਆ। ਹਾਲਾਂਕਿ ਸਾਡਾ ਕੋਈ ਬੰਦਾ ਗਲਤ ਸ਼ਬਦ ਨਹੀਂ ਬੋਲਿਆਗਾ ਕੋਈ ਵੀ। ਅਸੀਂ ਇੰਨੇ ਜਾਣੇ ਖੜੇ ਆ, ਇੱਕ ਵੀ ਬੰਦਾ ਕਹਿ ਦੇ ਜਾਂ ਸਹੁੰ ਪਾ ਦੇਣਾ ਕਿ ਜਾਂ ਕੁਝ ਵੀ ਕਰ ਦੇਣ ਵੀ ਇਹ ਗਲਤ ਬੋਲਿਆ। ਅਸੀਂ ਜੀ ਜਦੋਂ ਪ੍ਰਸ਼ਾਸਨ ਨਾਲ ਇਹਦੇ ਵਿੱਚ ਪੰਚਾਇਤ ਸੈਕਟਰੀ ਨਾਲ ਸਾਨੂੰ ਉਸ ਤੋਂ ਬਾਅਦ ਨਾ ਸਾਨੂੰ ਮਿਲਣ ਦਿੱਤਾ, ਉਹਦੇ ਘਰ ਵਾਲੀ ਤੋਂ ਉਹਦੀ ਮੰਮੀ ਨੂੰ ਅਸੀਂ ਮਿਲਾਉਣਗੇ, ਉਹਨਾਂ ਨੂੰ ਵੀ ਨਹੀਂ ਮਿਲਣ ਦਿੱਤਾ ਪੁਲਿਸ ਨੇ। ਉਸ ਤੋਂ ਬਾਅਦ ਉਹਦੀ ਪੇਸ਼ੀ ਕਰਕੇ ਅੱਜ ਉਹਨੂੰ ਤਿੰਨ ਸੌ ਤਰਵੰਜਾ ਦਾ ਤਿੰਨ ਧਾਰਾ ਲਾ ਕੇ ਉਹਨੂੰ ਜੀ ਜੇਲ੍ਹ ਭੇਜਤਾ।
ਇੱਥੇ ਕੰਮ ਚੱਲ ਰਿਹਾ ਸੀ ਬਈ ਸਰਕਾਰੀ ਜਿਹੜਾ?
ਨਹੀਂ ਜੀ, ਇੱਥੇ ਕੋਈ ਕੰਮ ਨਹੀਂ ਚੱਲ ਰਿਹਾ ਸੀ। ਪ੍ਰਸ਼ਾਸਨ ਖੁਦ ਆ ਕੇ ਦੇਖ ਲੇ, ਕੰਮ ਅਸੀਂ ਇਹੀ ਗੱਲ ਚਾਹੁੰਦੇ ਆ ਵੀ ਪਰਚਾ ਕੱਟਿਆ ਕਾਹਦਾ, ਵੀ ਜਦੋਂ ਕੰਮ ਤਾਂ ਚੱਲ ਨਹੀਂ ਰਿਹਾ ਸੀ, ਇਹਦੇ ਵਿੱਚ ਕਿਸੇ ਵੀ ਛੱਪੜ ਦਾ ਕੰਮ ਨਹੀਂ ਚੱਲ ਰਿਹਾ ਸੀ, ਫਿਰ ਉਹਨਾਂ ਨੇ ਅਸੀਂ ਕੰਮ 'ਚ ਵਿਘਨ ਕਿਵੇਂ ਪਾਤਾ ਉਹਦੇ, ਜਦੋਂ ਕੰਮ ਚੱਲ ਹੀ ਨਹੀਂ ਰਿਹਾ ਸੀ ਹਜੇ ਤੱਕ।
ਉਹ ਉਹਨਾਂ ਦਾ ਕਹਿਣਾ ਵੀ ਇੱਥੇ ਤਾਂ ਜੇ ਸਰਵੇ ਹੀ ਕਰਨ ਆਏ ਸੀ ਵੀ ਇੱਧਰ ਨੂੰ ਪਾਣੀ ਪੈਂਦਾ ਜਾਂ ਪਾਉਣਾ।
ਤੇ ਫਿਰ ਉਹਨਾਂ ਨੇ ਜਦੋਂ ਸਰਵੇ ਕਰਨ ਆਏ ਸੀ, ਉਹਨਾਂ ਨੇ ਫਿਰ ਵਿਘਨ ਦਾ ਕਿਵੇਂ ਪਰਚਾ ਪਾਤਾ, ਜੋ ਵਿਘਨ ਪਾਇਆ ਕਾਹਦੇ ਤੇ, ਜੋ ਕੰਮ ਹੀ ਨਹੀਂ ਚਲਾਇਆ ਉਹਨਾਂ ਨੇ ਜੀ।
ਉਹ ਕਹਿੰਦੇ ਗਾਲੀ ਗਲੋਚ ਕੀਤੀ ਗਈ।
ਗਾਲੀ ਗਲੋਚ ਇੱਕ ਵੀ ਬੰਦਾ ਸਾਨੂੰ ਸਬੂਤ ਦੇ ਦੇਣਾ ਅਸੀਂ ਗਾਲੀ ਗਲੋਚ ਕੀਤੀ ਹੈ ਕਿਸੇ ਨਾਲ।
ਸਰਪੰਚ ਸਹੁੰ ਪਾ ਦੇ ਤੇ ਜਾਂ ਅਸੀਂ ਆਪ
ਸਰਪੰਚ ਹੈ, ਇਹ ਇੱਕ ਚੀਜ਼ ਹੋਰ ਹੈ ਜੀ, ਸਰਪੰਚ ਦੇ ਨਾਲ ਕੁਝ ਹੋਰ ਵੀ ਪੰਚਾਇਤ ਮੈਂਬਰ ਸੀ, ਜਿਹਦੇ ਚ ਮਨਜੀਤ ਕੌਰ ਮੈਂਬਰ ਹੈ, ਇੱਕ ਛਿੰਦਾ ਮੈਂਬਰ ਹੈ ਜੋ ਬਾਜ਼ਾਰ ਦੇ ਵਿੱਚ ਹੈ, ਇੱਕ ਬੋਗਾ ਮੈਂਬਰ ਹੈ ਗਿਆਰਾਂ ਨੰਬਰ ਵਾਰਡ ਦੇ ਵਿੱਚ, ਠੀਕ ਹੈ। ਉਹਦੇ ਵਿੱਚ ਕਈ ਬੰਦੇ ਆਏ ਆ, ਇੱਕ ਇੱਥੋਂ ਜੋ ਛੱਪੜ ਦੇ ਨੇੜੇ, ਚਲੋ ਉਹਨਾਂ ਨੇ ਆਉਣਾ ਹੀ ਆਉਣਾ, ਉਹ ਵੀ ਆਏ ਆ। ਸਾਨੂੰ ਉਹ ਬੰਦੇ ਇਹ ਵੀ ਧਮਕੀ ਦੇ ਕੇ ਗਏ, ਤੁਸੀਂ ਆਹ ਛੱਪੜ ਦੀ ਮੋਟਰ ਛੱਡਿਓ ਸਹੀ, ਅਸੀਂ ਉਸ ਦੇ ਵਿੱਚ ਪਾਈਪਾਂ 'ਚ ਗੱਟੇ ਲਾਵਾਂਗੇ। ਇਹ ਸਾਡੇ ਕੋਲੇ ਸਾਰਾ ਕੁਝ, ਅਸੀਂ ਉਹਨੂੰ ਸਾਹਮਣੇ ਪੁੱਛਿਆ ਵੀ ਤੂੰ ਗੱਟੇ ਲਾਏਂਗਾ ਕਿਵੇਂ?
ਸਾਡੇ ਖੇਤ ਲੱਗ
ਉਸ ਤੋਂ ਜੀ ਜਦ ਬਹਿਸ ਚੱਲ ਪਈ, ਜਦੋਂ ਅਗਲਾ ਬੋਲ ਰਿਹਾ ਸੀ ਥੋੜਾ ਜਿਹਾ, ਚਲੋ ਸਾਡੇ ਤੋਂ ਬੋਲਿਆ, ਥੋੜਾ ਜਿਹਾ ਉਹਨਾਂ ਤੋਂ ਬੋਲਿਆ, ਉਹ ਤੋਂ ਥੋੜਾ ਜ਼ਿਆਦਾ ਬੋਲ ਗਿਆ ਸਰਪੰਚ ਸਾਹਿਬ। ਪਰ ਉਹਨਾਂ ਨੇ ਇਹ ਗੱਲ ਨਹੀਂ ਸੋਚੀ ਗੀ ਵੀ ਪਿੰਡ ਦੇ ਬੰਦੇ ਤੇ ਅਸੀਂ ਪਰਚਾ ਕਰਕੇ, ਨਿੱਕੇ ਨਿੱਕੇ ਜਵਾਕ ਆ, ਤਿੰਨ ਬੱਚੇ, ਉਹਦੀ ਮਾਂ ਵੀ ਬਿਮਾਰ ਹੈ, ਉਹ ਖੁਦ ਬੰਦਾ ਸ਼ੂਗਰ ਦਾ ਮਰੀਜ਼ ਆ, ਉਹਦਾ ਆਪਰੇਸ਼ਨ ਵੀ ਹੋਇਆ, ਪਰ ਉਹਨਾਂ ਨੇ ਇਹ ਚੀਜ਼ ਕਦੇ ਨਹੀਂ ਸੋਚੀ। ਸਾਨੂੰ ਸਿਰਫ ਭਰੋਸਾ ਦੇ ਕੇ ਧਰਨੇ ਤੋਂ ਉਠਾਇਆ। ਜੇ ਸਾਨੂੰ ਇਹ ਚੀਜ਼ ਦਾ ਪਤਾ ਹੁੰਦਾ ਵੀ ਉਹਨਾਂ ਦਾ ਪਰਚਾ ਕੱਟਣਾ ਸੀ, ਧਰਨਾ ਨਹੀਂ ਚੱਕਦੇ ਸੀ। ਹੁਣ ਵੀ ਅਗਰ ਜੇ ਸਾਨੂੰ ਇਨਸਾਫ ਨਾ ਮਿਲਿਆ, ਠੀਕ ਹੈ, ਸਾਨੂੰ ਐਸਐਚਓ ਸਾਹਿਬ ਨੇ ਇਹੀ ਗੱਲ ਕਹੀ ਸੀ ਵੀ ਬੀਡੀਓ ਸਾਹਿਬ ਵੱਲੋਂ ਮਾਰਕ ਹੋ ਕੇ ਆਇਆ ਤੁਹਾਡਾ ਪਰਚਾ, ਅਗਰ ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਬੀਡੀਓ ਦਫ਼ਤਰ ਦਾ ਘਿਰਾਓ ਕਰਾਂਗੇ, ਅਸੀਂ ਸੰਘਰਸ਼ ਪੂਰਾ ਤੇਜ਼ ਕਰਾਂਗੇ।
ਇੱਧਰ ਪਾਣੀ ਪੈਣ ਦੀ ਜਿਹੜੀ ਕੀ ਤੁਸੀਂ ਕਹਿੰਦੇ ਹੋ ਕੀ ਦਿੱਕਤ ਬ- ਲੱਗਦੀ ਹੈ ਵੀ ਇੱਧਰ?
ਦਿੱਕਤ ਇਹ ਹੈ ਜੀ ਛੱਪੜ ਦੀ, ਇਹਦੀ ਇੱਕ ਤਾਂ ਨਿਕਾਸੀ ਘੱਟ ਹੈ, ਇੱਕ ਇਹਦਾ ਜੋ ਚੈਂਬਰ ਹੈਗਾ ਉਹ ਐਡਾ ਵੱਡਾ ਨਹੀਂ ਬਣਿਆ, ਇਹ ਚੈਂਬਰ ਓਵਰਫਲੋ ਹੁੰਦਾ। ਦੂਜੇ ਨੰਬਰ ਤੇ ਜੋ ਪਾਈਪਾਂ ਅੱਜ ਤੋਂ ਪੰਦਰਾਂ ਤੋਂ ਵੀਹ ਸਾਲ ਪੁਰਾਣੀਆਂ ਪਾਈਆਂ ਹੋਈਆਂ, ਉਹ ਬੰਦ ਜ਼ਿਆਦਾਤਰ ਹੋਈਆਂ ਪਈਆਂ। ਗਾਂ ਵਾਹਣਾ ਵਾਲੇ ਜਦੋਂ ਜੀ ਬਾਰਿਸ਼ ਪੈ ਜਾਂਦੀ, ਕੋਈ ਵਾਹਣਾ ਵਾਲੇ ਵੀ ਨਹੀਂ ਪਾਣੀ ਮੰਗਦੇ, ਫਿਰ ਇਹ ਪਾਣੀ ਓਵਰਫਲੋ ਕੇ ਸਾਡੇ ਘਰਾਂ 'ਚ ਵੜਦਾ, ਸਾਡੇ ਘਰ ਨੂੰ।
ਇਹ ਇਹ ਜਿਹੜੀ ਦਿੱਕਤ ਸੀਗੀ ਤੁਸੀਂ ਦੱਸੀ ਪੰਚਾਇਤ ਨੂੰ?
ਇਹ ਪਤਾ ਹੀ ਹੈ ਜੀ ਪੰਚਾਇਤ ਕਿਹੜੇ ਪਹਿਲੇ ਬਹੁਤ ਵਾਰੀ ਪੰਚਾਇਤ ਆਈ ਹੈ ਇਸ ਚੀਜ਼ ਮਾਮਲੇ 'ਚ।
ਉਹ ਕਹਿੰਦੇ ਉਹਨਾਂ ਨੇ ਸਾਨੂੰ ਇਹ ਦੱਸੀ ਨਹੀਂ ਵੀ ਸਾਨੂੰ ਇਹ ਦਿੱਕਤ ਤੇ ਉਹ ਕਹਿੰਦੇ ਵੀ ਅਸੀਂ ਤਾਂ ਪਾਈਪਾਂ ਹੀ ਨਹੀਂ ਪੈਣ ਦੇਣੀਆਂ।
ਕੋਈ ਐਂ ਤਾਂ ਹੈ ਨਹੀਂ ਜੀ ਪੰਚਾਇਤ ਦੂਸਰੇ ਪਿੰਡੋਂ ਆ ਕੇ ਬੈਠੀ ਹੈ। ਦੇਖੋ ਜੀ ਪੰਚਾਇਤ ਕੋਈ ਐਂ ਤਾਂ ਹੈ ਨਹੀਂ ਜੀ ਦੂਸਰੇ ਪਿੰਡੋਂ ਆ ਕੇ ਬੈਠੀ ਹੈ, ਪਿੰਡ ਦੀ ਪੰਚਾਇਤ ਉਹ ਕਿਹੜਾ ਇੱਕ ਵਾਰੀ ਆਏ ਇੱਥੇ, ਹਜ਼ਾਰਾਂ ਵਾਰੀ ਆਏ ਆ ਜੀ ਇੱਥੇ। ਬਾਕੀ ਸਰਪੰਚ ਸਾਹਿਬ ਨੂੰ ਵੀ ਪਤਾ ਜਦੋਂ ਪਾਣੀ ਓਵਰਫਲੋ ਹੋ ਜਾਂਦਾ ਕੀ ਹਾਲਾਤ ਹੈ, ਉਹਨਾਂ ਨੂੰ ਖੁਦ ਨੂੰ ਪਤਾ ਹੈ। ਬਾਕੀ
ਇੱਥੇ ਇਸ ਇਸ ਵਾਰਡ ਦੇ ਜਿਹੜੇ ਮੈਂਬਰ ਆ ਉਹਨਾਂ ਦਾ ਕੀ ਕਹਿਣਾ?
ਉਹਨਾਂ ਦਾ ਤਾਂ ਕਹਿਣਾ ਹੀ ਕੁਛ ਨਹੀਂਗਾ ਜੀ, ਉਹ ਤਾਂ ਉੱਧਰ ਇਧਰਲੀ ਸਾਈਡ ਹੀ ਪਾਈਪਾਂ ਪਵਾ ਕੇ ਖੁਸ਼ ਹੈ। ਹਾਲਾਂਕਿ ਸਾਡੇ ਇੱਕ ਘੱਟੋ ਘੱਟ ਦੋ ਸੌ ਤਿੰਨ ਸੌ ਘਰਾਂ ਦਾ ਇੱਥੇ ਜਿਹੜੇ ਨੇੜੇ ਨੇੜੇ ਰਹਿ ਰਹੇ ਆ, ਉਹਨਾਂ ਦਾ ਪਾਣੀ ਇਸ ਛੱਪੜ ਦੇ ਵਿੱਚ ਆਉਂਦਾ, ਸਾਡਾ ਉਹ ਛੱਪੜ ਦੇ ਵਿੱਚ ਪਾਣੀ ਵੀ ਨਹੀਂ ਹਾਲਾਂਕਿ ਜਾਂਦਾ, ਠੀਕ ਹੈ ਨਾ ਜੀ। ਉਹ ਘਰ ਕਹਿ ਰਹੇ ਜੀ ਸਾਡਾ ਨੁਕਸਾਨ ਹੁੰਦਾ, ਅਸੀਂ ਵੀ ਦੁੱਖ ਮੰਨਦੇ ਉਸ ਚੀਜ਼ ਦਾ ਵੀ ਉਹਨਾਂ ਦਾ ਘਰ ਦਾ ਨੁਕਸਾਨ ਹੁੰਦਾ, ਸਾਡੇ ਵਰਗੇ ਹੀ ਉਹ ਘਰ ਹੈ, ਪਰ ਉਹ ਸਾਡੇ ਬਾਰੇ ਵੀ ਸੋਚਣ ਨਾ, ਉਹ ਜੌੜੇ ਛੱਪੜਾਂ ਦੇ ਵਿੱਚ ਪਾ ਦੇਣ, ਜਿਹੜਾ ਕਿ ਦਸ ਤੋਂ ਪੰਦਰਾਂ ਕਿੱਲਿਆਂ ਦੇ ਵਿਚਕਾਰ ਹੈ। ਅਸੀਂ ਵੀਡੀਓ ਸਾਹਿਬ ਨਾਲ ਗੱਲ ਕੀਤੀ, ਅਸੀਂ ਕੱਲ ਜਾ ਕੇ ਆਏ, ਵੀਡੀਓ ਸਾਹਿਬ ਕਹਿੰਦੇ ਥਾਪਰ ਸਕੀਮ ਰਾਹੀਂ ਬਣਿਆ, ਥਾਪਰ ਸਕੀਮ ਰਾਹੀਂ ਕਹਿੰਦੇ ਜੀ ਗੰਦਾ ਪਾਣੀ ਉਹ ਚ ਪੈ ਨਹੀਂ ਸਕਦਾ। ਅਸੀਂ ਤੁਹਾਨੂੰ ਅੱਜ ਵੀ ਹਾਲਾਤ ਦਿਖਾ ਦਿੰਦੇ ਹਾਂ, ਉਹਦੇ ਵਿੱਚ ਗੰਦਾ ਵੀ ਪਾਣੀ ਪਈ ਜਾਂਦਾ, ਪਰ ਉਹਨਾਂ ਨੂੰ ਵੀਡੀਓ ਸਾਹਿਬ ਕਿਉਂ ਨਹੀਂ ਰੋਕਦੇ ਜੀ?
ਬਾਕੀ ਉੱਥੇ ਚੈਂਬਰ ਉੱਥੇ ਵੀ ਬਣਿਆ, ਉੱਥੇ ਥਾਪਰ ਸਕੀਮ ਰਹੀ ਇੱਕ ਛੱਪੜ ਬਣਿਆ, ਇੱਕ ਉਹਦੇ ਪਰਲੇ ਪਾਸੇ ਜੋ ਜੋੜੇ ਛੱਪੜ ਵੱਜਦੇ ਉਹਦੇ ਪਰਲੇ ਪਾਸੇ ਛੱਪੜ ਹੈ, ਉਹਦੇ ਚ ਪਾ ਦੇਣ, ਉਹ ਵੀ ਬਹੁਤ ਵੱਡਾ ਛੱਪੜ ਹੈ ਜੀ, ਅਸੀਂ ਕੋਈ ਇਤਰਾਜ਼ ਨਹੀਂ। ਬਾਕੀ ਨਿਕਾਸ ਜਿੱਥੇ ਮਰਜ਼ੀ ਕਰਨ ਜੀ, ਸਾਨੂੰ ਇਸ ਚੀਜ਼ ਦਾ ਨਹੀਂ ਵੀ ਕਿਹੜੇ ਛੱਪੜ 'ਚ ਪਾਉਣਗੇ ਕਿਹੜੇ 'ਚ ਨਹੀਂ ਪਾਉਣਗੇ। ਸਾਡੇ ਕਾਨੂੰਨ ਵਾਹਣਾ 'ਚ ਹੋਰ ਪਾ ਕੇ ਜਿੰਨੇ ਮਰਜ਼ੀ ਪੈਸਾ ਲੱਗਣ, ਸਰਕਾਰੀ ਪੈਸਾ ਲਾਉਣਾ ਜੀ, ਜਿੱਥੇ ਮਰਜ਼ੀ ਪਾਉਣ, ਪਰ ਸਾਡੇ ਘਰ ਨਾ ਡੁੱਬਣ ਜੀ। ਅਸੀਂ ਉਹ ਵੀ ਸਾਡੇ ਭੈਣ ਭਰਾ ਸੀ, ਉਹਨਾਂ ਨੂੰ ਦੁੱਖ ਨਹੀਂ ਦੇਣਾ ਚਾਹੁੰਦੇ, ਪਰ ਸਾਡੀ ਮਜਬੂਰਨ ਹੈ। ਪਰ ਜੇ ਸਾਡੀ ਮਜਬੂਰਨ ਅੱਜ ਇਕੱਠੇ ਹੋਣ ਦਾ ਸਾਡਾ ਮਕਸਦ ਇਹ ਹੈ ਵੀ ਜਿਹੜਾ ਸਾਡੇ ਬੰਦੇ ਤੇ ਨਜਾਇਜ਼ ਪਰਚਾ ਕਟਾਇਆ ਉਹਨਾਂ ਨੇ, ਅਸੀਂ ਇਹ ਕਹਿੰਦੇ ਹਾਂ ਅਸੀਂ ਇਨਸਾਫ ਮੰਗਦੇ ਹਾਂ ਜੀ, ਪੰਚਾਇਤ ਤੋਂ ਵੀ ਮੰਗਦੇ ਹਾਂ, ਪ੍ਰਸ਼ਾਸਨ ਤੋਂ ਵੀ ਮੰਗਦੇ ਹਾਂ ਜੀ, ਹੱਥ ਜੋੜ ਕੇ ਵੀ ਸਾਡੇ ਬੰਦੇ ਦੇ ਪਰਚਾ ਰੱਦ ਕਰਕੇ ਉਹਨੂੰ ਸਹੀ ਸਲਾਮਤ ਸਾਡੇ ਘਰੇ ਪਹੁੰਚਾਇਆ ਜਾਵੇ ਜੀ। ਅਸੀਂ ਤਾਂ ਜੀ ਹੱਥ ਜੋੜ ਕੇ ਵਿਧਾਇਕ ਸਾਹਿਬ ਦੇ ਸਾਹਮਣੇ, ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਸਾਹਮਣੇ ਇਹੀ ਬੇਨਤੀ ਕਰਦੇ ਹਾਂ ਜੀ, ਇੱਕ ਵਾਰੀ ਇੱਥੇ ਆ ਕੇ ਸਾਡਾ ਮੌਕਾ ਦੇਖਣ। ਜੇ ਉਹਨਾਂ ਨੂੰ ਅਸੀਂ ਗਲਤ ਲੱਗਦੇ ਹਾਂ ਜਾਂ ਸਾਡਾ ਏਰੀਆ ਗਲਤ ਲੱਗਦਾ ਵੀ ਭਾਈ ਵਾਕਈ ਇਹ ਗਲਤ ਬੋਲੇ ਸੀ, ਤਾਂ ਜਿਵੇਂ ਮਰਜ਼ੀ ਕਰ ਲੈਣ, ਪਰ ਇੱਕ ਵਾਰੀ ਸਾਡੇ ਕੋਲੇ ਆ ਕੇ ਸਾਡੇ ਵੀ ਗੱਲ, ਐਮਐਲਏ ਦੇ ਵਿੱਚ ਕੋਈ ਕਸੂਰ ਨਹੀਂ, ਉਹ ਸਾਨੂੰ ਪੰਚਾਇਤਾਂ ਨੇ ਭੜਕਾਤਾ ਵੀ ਭਾਈ ਤੁਹਾਡੇ ਡਿੰਪੀ ਨਹੀਂ ਪੈਣ ਦਿੰਦਾ, ਐ ਨਹੀਂ ਕਰਨ ਦਾ, ਵਾਹ ਨਹੀਂ ਕਰਨ ਦਾ, ਸੌ ਗੱਲਾਂ ਕਰਾ ਦਿੱਤੀਆਂ। ਠੀਕ ਹੈ ਜੀ।
ਤੇ ਹੁਣ ਬਈ ਤੁਹਾਨੂੰ ਕੀ ਲੱਗਦਾ ਵੀ ਜਿਵੇਂ ਪੰਚਾਇਤ ਕਾਫੀ ਵੱਡੀ ਹੁੰਦੀ ਹੈ, ਅੱਠ ਨੌ ਮੈਂਬਰ ਹੁੰਦੇ ਆ, ਤੁਹਾਨੂੰ ਲੱਗਦਾ ਪੰਚਾਇਤੀ ਤੌਰ ਤੇ ਤੁਹਾਡਾ ਹੱਲ ਹੋ ਜਾਊਗਾ?
ਹਾਂਜੀ,
ਜਿਵੇਂ ਸਰਪੰਚ ਸਾਹਿਬ ਤਾਂ ਕਹਿੰਦੇ ਇੱਧਰ ਪਾਈਪਾਂ ਪਾਉਣੀਆਂ ਹੀ ਆ, ਪੰਚਾਇਤੀ ਤੌਰ ਤੇ ਹੱਲ ਹੋ ਸਕਦਾ?
ਦੇਖੋ ਜੀ, ਪਤਾ ਕੀ ਗੱਲ ਹੈ ਜੀ, ਇਹ ਤਾਂ ਜੀ ਹੁਣ ਪ੍ਰਸ਼ਾਸਨ ਵੀ ਇਸ ਚੀਜ਼ ਨੂੰ ਰੋਕ ਸਕਦਾ ਹੈ, ਐਮਐਲਏ ਸਾਹਿਬ ਕਹਿ ਸਕਦੇ ਆ ਵੀ ਭਾਈ ਇਹ ਤੁਸੀਂ ਏਰੀਆ 'ਚ ਨਾ ਪਾਓ ਪਾਈਪਾਂ, ਕਿਉਂਕਿ ਦੇਖੋ ਜੀ ਜੋ ਵੀ ਗ੍ਰਾਂਟ ਜਾਰੀ ਕਰਨੀ ਐਮਐਲਏ ਸਾਹਿਬ ਨੇ ਕਰਨੀ ਜਾਂ ਪ੍ਰਸ਼ਾਸਨ ਨੇ ਕਰਨੀ ਹੈ। ਪਰ ਸਾਇੰਸ ਤਾਂ ਪ੍ਰਸ਼ਾਸਨ ਅੱਗੇ ਤੇ ਐਮਐਲਏ ਸਾਹਿਬ ਅੱਗੇ ਹੀ ਬੇਨਤੀ ਕਰਦੇ ਆ ਵੀ ਆ ਕੇ ਇੱਥੇ ਆ ਕੇ ਇੱਕ ਵਾਰੀ ਮੌਕਾ ਦੇਖਣ, ਸਾਡੀ ਗੱਲ ਸੁਣਨ, ਸਾਡੇ ਬੰਦੇ ਜਿਹੜਾ ਨਜਾਇਜ਼ ਪਰਚਾ ਕਰਵਾਇਆ ਉਹ ਪੰਚਾਇਤ ਨੂੰ ਤੇ ਸੈਕਟਰੀ ਨੂੰ ਕਹਿ ਕੇ ਰੱਦ ਕਰਵਾਉਣ, ਜਿਵੇਂ ਮਰਜ਼ੀ ਕਰਵਾਉਣ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਗਮੀਤ ਸਿੰਘ ਹੈ ਜੀ। ਜੋ ਇਹ ਛੱਪੜ ਦਾ ਮੁੱਦਾ ਹੈ ਜੀ, ਇਸ ਸਬੰਧ ਦੇ ਵਿੱਚ ਜੋ ਨਜਾਇਜ਼ ਪਰਚੇ ਹੋਏ ਆ, ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਭਾਈ ਕੰਮ ਕਿਤੇ ਚੱਲ ਨਹੀਂ ਰਿਹਾ, ਬੰਦੇ ਤੇ ਨਜਾਇਜ਼ ਪਰਚਾ ਹੋਇਆ ਉਹ ਕੈਂਸਲ ਕਰਿਆ ਜਾਵੇ। ਜਿਹੜਾ ਇਹ ਪਾਈਪਾਂ ਦਾ ਮੁੱਦਾ ਹੈ ਜੀ, ਇੱਥੋਂ ਜਿਹੜੇ ਜੌੜੇ ਛੱਪੜ ਹੈ ਉਹਨਾਂ ਦੇ ਵਿੱਚ ਪਾਈਪਾਂ ਪਾਈਆਂ ਜਾਣ ਜਾਂ ਕਿਸੇ ਬਾਹਰ ਖੇਤਾਂ ਦੇ ਵਿੱਚ ਪਾਈਆਂ ਜਾਣ, ਕਿ ਜੋ ਕਿ ਮੇਰਾ ਘਰ ਉੱਥੇ ਪੈਂਦਾ, ਇਸ ਵਾਰਡ ਦੇ ਵਿੱਚ ਪੈਂਦਾ, ਕਿ ਜਦੋਂ ਇਹ ਛੱਪੜ ਓਵਰਫਲੋ ਹੁੰਦਾ ਹੈਗਾ ਤੇ ਇਹਦਾ ਪਾਣੀ ਜਿਹੜਾ ਸਾਡੇ ਘਰਾਂ ਦੇ ਵਿੱਚ ਹੈ, ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਅਜੇ ਵੀ ਘਰ ਦਾ ਜਿਹੜਾ ਮਕਾਨ ਹੈ ਜਿਹੜਾ ਉਹ ਪਾਟਿਆ ਹੋਇਆ ਤੇ ਕੰਧਾਂ ਵੀ ਪਾਟੀਆਂ ਹੋਈਆਂ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਜਿਹੜਾ ਕਿ ਜੌੜੇ ਛੱਪੜਾਂ ਦੇ ਵਿੱਚ ਪਾਣੀ ਕੱਢਿਆ ਜਾਵੇ ਮੱਧੋਆਣੀ ਦਾ ਤੇ ਇਸ ਦਾ ਵਿੱਚ ਨਾ ਪਾਇਆ ਜਾਵੇ।
ਇਹ ਬਈ ਪੰਚਾਇਤ ਪੱਧਰ ਤੇ ਜਿਵੇਂ ਪੰਚਾਇਤ ਹੀ ਚਲੋ ਇਹ ਕੰਮ ਕਰ ਰਹੀ ਸੀ ਨਾ, ਇੱਥੋਂ ਦੇ ਲੋਕਾਂ ਨੇ ਜਾਂ ਇੱਥੋਂ ਦੇ ਮੈਂਬਰ ਸਾਹਿਬਾਨ ਨੇ ਇਹ ਨਹੀਂ ਦੇਖਿਆ ਵੀ ਪਿੰਡ ਇੱਥੋਂ ਦੇ ਲੋਕਾਂ ਦੀ ਕੀ ਮੰਗ ਆ ਵੀ ਉੱਧਰ ਹੋਵੇ, ਇਹ ਗੱਲ ਪੰਚਾਇਤ ਤੱਕ ਪਹੁੰਚੀ ਨਹੀਂ ਗਈ?
ਇਹ ਪੰਚਾਇਤ ਨੇ ਆ ਕੇ ਗੱਲ ਨਹੀਂ ਕਰੀ ਜੀ।
ਠੀਕ ਹੈ।
ਆਉਂਦੇ ਜੀ ਮੈਂਬਰ ਸਾਹਿਬ ਆਉਂਦੇ ਸਾਡੇ ਕਿ ਆ ਕੇ ਇੱਥੇ ਚਲੋ ਭਾਈ ਸਾਰੇ ਆਪਦੇ ਅਸੀਂ ਭਰੱਪੇ ਦੇ ਘਰ ਹੈਗੇ, ਸਾਰੇ ਆ ਕੇ ਅਸੀਂ ਰਾਏ ਕਰੀਏ ਜੀ ਕੋਈ ਕਿ ਭਾਈ ਜੇ ਅਸੀਂ ਇੱਥੇ ਪਾਈਪਾਂ ਪਾਉਣੇ ਆ ਕੋਈ ਤੁਹਾਡਾ ਨੁਕਸਾਨ ਤਾਂ ਨਹੀਂਗਾ, ਕਿ ਜੋ ਕਿ ਨੁਕਸਾਨ ਦਾ ਸਾਰੇ ਮੈਂਬਰ ਸਾਹਿਬਾਨ ਨੂੰ ਜੋ ਪਿਛਲੀਆਂ ਪੰਚਾਇਤਾਂ ਹੈਗੀਆਂ ਉਹਨਾਂ ਨੂੰ ਵੀ ਪਤਾ ਹੈ, ਜਦੋਂ ਇਹ ਛੱਪੜ ਓਵਰਫਲੋ ਹੋ ਜਾਂਦਾ ਤੇ ਘਰਾਂ ਦੇ ਵਿੱਚ ਪਾਣੀ ਵੜਦਾ, ਕਿ ਜੋ ਕਿ ਗਰੀਬ ਬੰਦੇ ਆ ਸਾਡੇ, ਨਾ ਕੋਈ ਉਹਨਾਂ ਨੂੰ ਕੋਈ ਮਕਾਨਾਂ ਦਾ ਮੁਆਵਜ਼ਾ ਮਿਲਦਾ ਤੇ ਜੋ ਕੋਈ ਇਹ ਮਤਲਬ ਕਿ ਪੰਚਾਇਤ ਹੈ ਜਿਹੜੀ, ਇਹਨਾਂ ਨੂੰ ਮਤਲਬ ਕਿ ਸਾਰਾ ਹਰੇਕ ਗੱਲ ਦਾ ਕੱਲੀ ਕੱਲੀ ਦਾ ਪਤਾ ਹੁੰਦਾ।
ਜਿਹੜਾ ਬਈ ਉਹ ਛੱਪੜ ਆ ਪਹਿਲਾਂ ਮਧੂਆਣੀ ਵਾਲਾ ਜਿਹੜਾ ਤੁਸੀਂ ਕਹਿੰਦੇ ਹੋ, ਉਹਦਾ ਪਹਿਲਾਂ ਕੋਈ ਨਿਕਾਸ ਦਾ ਪ੍ਰਬੰਧ ਹੈ ਨਹੀਂਗਾ?
ਉਹਦਾ ਹੈ ਨਹੀਂ ਜੀ ਨਿਕਾਸ
ਠੀਕ ਹੈ, ਸਰਪੰਚ ਸਾਹਿਬ ਕਹਿੰਦੇ ਵੀ ਉਹਦਾ ਪ੍ਰਬੰਧ ਨਹੀਂ ਹੈਗਾ ਤੇ ਅਸੀਂ ਉਹਦਾ ਪ੍ਰਬੰਧ ਐਤਕੀ ਕਰਨਾ ਹੈ।
ਨਹੀਂ, ਉਹ ਪ੍ਰਬੰਧ ਹੈ ਨਹੀਂ ਗਾ ਇਸ ਚੀਜ਼ ਨੂੰ ਹੈਗੇ ਜੀ।
ਪ੍ਰਬੰਧ ਹੈ ਨਹੀਂ ਜੀ। ਇਹ ਅਸੀਂ ਆਪ ਖੁਦ ਕਹਿੰਦੇ ਆ, ਜੋ ਕਿ ਸਾਡੇ ਉੱਥੇ ਖੂਹ ਪੈਂਦਾ ਜੀ, ਉਹਦਾ ਉਹ ਖੂਹ ਦੇ ਵਿੱਚ ਹੀ ਪਾਣੀ ਜਾਂਦਾ ਸੀ।
ਉਹਨਾਂ ਦਾ ਸਿੱਧਾ ਇਹ ਕਹਿਣਾ ਬਈ ਕਿ ਉਹਨਾਂ ਨੇ ਸਾਨੂੰ ਇਹ ਨਹੀਂ ਦੱਸਿਆ ਵੀ ਪੁੱਛਿਆ ਵੀ ਸਾਡਾ ਕੀ ਹੱਲ ਕਰੋਗੇ, ਤਾਂ ਸਿੱਧਾ ਹੀ ਕਹਿੰਦੇ ਵੀ ਅਸੀਂ ਤਾਂ ਕੁਛ ਹੋ ਜੇ ਪਾਈਪਾਂ ਪੈਣ ਹੀ ਨਹੀਂ ਦੇਣੀਆਂ।
ਸਰ
ਹਾਂ, ਨਹੀਂ
ਇਹ ਪੋਲੀਟੀਕਲ ਮੋਟਿਵ ਕਹਿੰਦੇ ਮਸਲਾ।
ਸਰ
ਨਹੀਂ ਨਹੀਂ ਜੀ, ਪੋਲੀਟੀਕਲ ਮੋਟਿਵ ਕੋਈ ਨਹੀਂ ਜੀ।
ਪੋਲੀਟੀਕਲ ਨਹੀਂ, ਇਹ ਸਾਡਾ ਜਿਹੜਾ ਹੈਗਾ ਪੋਲੀਟੀਕਲ ਅਸੀਂ ਨਹੀਂ ਕਹਿੰਦੇਗੇ।
ਸਾਡੇ ਤਾਂ ਸਾਰੀਆਂ ਪਾਰਟੀਆਂ ਨੇ ਨਾਲ ਖੜੇ ਆ ਜੀ ਸਾਡੇ।
ਸਾਡੇ ਐਮਐਲਏ ਸਾਹਿਬ ਹੈ, ਉਹ ਬਹੁਤ ਵਧੀਆ ਇਨਸਾਨ ਨੇ ਤੇ ਅਸੀਂ ਉਹਨਾਂ ਨੂੰ ਇੱਥੋਂ ਵੋਟਾਂ ਅਸੀਂ ਵੀ ਪਾਈਆਂ।
ਹੂੰ
ਮੇਰੇ ਘਰੇ ਆਏ ਐਮਐਲਏ ਸਾਹਿਬ, ਸਾਰਾ ਉਹਨਾਂ ਨੂੰ ਪਤਾ ਹੈ ਕਿ ਸਣੀ ਬਾਈ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਭਾਈ ਪਾਈਪਾਂ ਤੁਹਾਡੇ ਤੋਂ ਪੁੱਛੇ ਤੋਂ ਬਗੈਰ ਨਹੀਂ ਪਾਈਆਂ ਜਾਣ।
ਇੱਕ ਬਈ ਹੁਣ ਜਿਵੇਂ ਪਰਚਾ ਨਹੀਂ ਰੱਦ ਹੁੰਦਾ ਤਾਂ ਫਿਰ ਅਗਲੀ ਕੀ ਰਣਨੀਤੀ ਰਹੂਗੀ ਤੁਹਾਡੀ?
ਜੇ ਪਰਚਾ ਨਹੀਂ ਰੱਦ ਹੁੰਦਾ ਜੀ ਕੋਈ, ਅਸੀਂ ਆਪਦੇ ਨਗਰ ਦੇ ਨਾਲ ਹੈ, ਜਿਵੇਂ ਇਹ ਸਾਨੂੰ ਕਹਿਣਗੇ ਅਸੀਂ ਇਹਨਾਂ ਦੇ ਨਾਲ ਖੜਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਹੂੰ
ਜਿੱਥੇ ਵੀ ਹੱਦ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ,
ਠੀਕ
ਇਨਸਾਫ।
ਧਰਨਾ ਮੁਜ਼ਾਹਰਾ ਕਰਨਾ ਪਿਆ ਸਾਨੂੰ ਅਸੀਂ ਉਹ ਵੀ ਕਰਾਂਗੇ।
ਗੁਰਸੇਵਕ ਹੈ ਜੀ ਮੇਰਾ ਨਾਮ।
ਠੀਕ ਹੈ ਬਾਈ ਜੀ, ਜਿਹੜਾ ਇਹ ਤੁਹਾਡੇ ਬ੍ਰਦਰ ਤੇ ਪਰਚਾ ਦਰਜ ਤੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ
ਉਹ ਕਹਿੰਦੇ ਵਿਘਨ ਪਾਇਆ ਉਹਨਾਂ ਨੇ ਸਰਕਾਰੀ ਕੰਮ ਦੇ ਸਰਵੇ ਹੋ ਰਹੇ।
ਸਰ, ਹਲੇ ਤੱਕ ਕੋਈ ਕੰਮ ਚੱਲਿਆ ਨਹੀਂਗਾ। ਬਾਕੀ ਆਪਦੇ ਪੁੱਤ ਦੀ ਸਹੁੰ ਕੋਈ ਨਹੀਂ ਖਾਂਦਾਗਾ, ਜਾਂ ਸਰਪੰਚ ਸਾਹਿਬ ਆਪਦੇ ਪੁੱਤ ਦੀ ਸਹੁੰ ਖਾਣ ਟਿੱਲੇ ਤੇ ਜਾ ਕੇ, ਜਿਹਦੇ ਇਹ ਪ੍ਰਧਾਨ ਆ ਟਿੱਲੇ ਦੇ, ਤੇ ਨਹੀਂ ਤਾਂ ਇੰਨੀਆਂ ਬੁੜੀਆਂ ਖੜੀਆਂ, ਮੈਂ ਖੁਦ ਹੈ ਨਹੀਂ ਸੀ ਇੱਥੇ ਵੀ ਆ ਇੰਨੀਆਂ ਬੁੜੀਆਂ ਖੜੀਆਂ, ਕਿਸੇ ਨੂੰ ਮਰਜ਼ੀ ਦੱਸੋ ਤੁਸੀਂ ਆਪਦੇ ਪੁੱਤ ਦੀ ਸਹੁੰ ਖਾਂਦੀਆਂ ਆ? ਇੱਧਰ ਘੁਮਾਓ ਇਹਨਾਂ ਨਹੀਂ, ਪੁੱਤ ਦੀ ਸਹੁੰ ਅਸੀਂ ਖਾਂਦੇ ਆ ਸਾਰੇ ਬੰਦੇ, ਮਾੜਾ ਹੱਥ ਖੜਾ ਕਰਕੇ ਦੱਸੋ। ਹਾਂ, ਆਪਦੇ ਪੁੱਤਾਂ ਦੀ ਸਹੁੰ ਖਾਂਦੇ ਆ ਇਹ ਬੰਦੇ ਵੀ ਜੇ ਉਹ ਬੰਦੇ ਨੇ ਗਲਤ ਸ਼ਬਦ ਉਹਨੂੰ ਬੋਲੇ ਹੋਣ ਸਰਪੰਚ ਨੂੰ ਜਾਂ ਕੁਝ ਵੀ, ਸਰਪੰਚ ਸਾਨੂੰ ਸਮਾਂ ਦੀ ਭੱਦੀ ਬੋਲੀ ਚ ਬੋਲ ਕੇ ਗਿਆ, ਚਪੇੜੇ ਚੱਕਦਾ ਸੀ ਇਸ ਲੱਪੜ। ਸਾਡੇ ਕੋਲ ਉਸ ਟਾਈਮ ਕੁਝ ਨਹੀਂ ਸੀਗਾ, ਉਹ ਆਪਦੀ ਰਣਨੀਤੀ ਬਣਾ ਕੇ ਆਏ ਸੀਗੇ ਵੀ ਅਸੀਂ ਬੰਦੇ ਨੂੰ ਫਸਾਉਣਾਗਾ। ਸਾਨੂੰ ਨਹੀਂ ਪਤਾ ਕਿਹੜੀ ਗੱਲ ਦੀ ਰੰਜਿਸ਼ ਆ ਉਹਨੂੰ ਸਾਡੇ ਨਾਲ, ਕਿਹੜੀ ਗੱਲ ਦੀ ਨਹੀਂ। ਜੇ ਅਕਸਰ ਉਹਨੂੰ ਸਾਡੇ ਨਾਲ ਕੋਈ ਰੰਜਿਸ਼ ਹੈਗੀ ਆ ਤਾਂ ਵਾਟਰ ਬਾਕਸ ਹੈਗਾ ਜੀ, ਉਹਦੇ ਵਿੱਚ ਪਾ ਦੇ ਸਪਰੇਅ, ਸਾਨੂੰ ਸਾਰਿਆਂ ਨੂੰ ਜਾਨੋਂ ਖਤਮ ਕਰਦੇ, ਇਸ ਤਰ੍ਹਾਂ ਨਾ ਕਰੇ ਸਾਡੇ ਨਾਲ। ਸਾ ਕੱਲੇ ਕੱਲੇ ਤੇ ਪਰਚੇ ਪਵਾ ਕੇ ਇਸ ਤਰ੍ਹਾਂ ਕਿਸੇ ਦੇ ਜਵਾਕ ਨਾ ਰੋਲੇ। ਜੇ ਕੋਈ ਤਕਲੀਫ ਆ, ਸਣੇ ਬੱਚੇ ਸਣੇ ਅਸੀਂ ਸਾਰੇ ਮਰਨ ਨੂੰ ਤਿਆਰ ਆ, ਸਪਰੇਅ ਪਾ ਦੇ ਉਹਨੂੰ ਆਦੇ ਵਾਟਰ ਬਾਕਸ ਵਾਲੀ ਟੈਂਕੀ ਦੇ ਵਿੱਚ, ਸਭ ਦੇ ਪਾਣੀ ਜਾਂਦਾਗਾ, ਅਸੀਂ ਆਪੇ ਪੀ ਲਾਂਗੇ।
ਤੁਹਾਨੂੰ ਕੀ ਲੱਗਦਾ ਵੀ ਜਿਵੇਂ ਇੱਥੇ ਤੁਸੀਂ ਸਾਰੇ ਘਰ ਹੀ ਵਿਰੋਧ ਕਰੀ ਜਾਂਦੇ ਹੋ, ਉਹਨਾਂ ਤੇ ਫਿਰ ਤੁਸੀਂ ਕਹਿੰਦੇ ਕੱਲਿਆਂ ਤੇ ਪਰਚਾ ਦਰਜ ਹੋਇਆ, ਕੋਈ ਪੋਲੀਟੀਕਲ
ਹਾਂਜੀ ਸਰ, ਇਹ ਤਾਂ ਜੀ ਸਰਪੰਚ ਸਾਹਿਬ ਹੀ ਦੱਸ ਸਕਦੇ ਵੀ ਤੁਸੀਂ ਇੰਨੇ ਬੰਦੇ ਖੜੇ ਸੀ ਉੱਥੇ, ਇੱਕ ਬੰਦੇ ਤੇ ਹੀ ਕਿਉਂ ਪਾਇਆ ਪਰਚਾ? ਇਹ ਇਹ ਤੁਸੀਂ ਸਭ ਕਹਿੰਦੇ ਆ ਨਾ ਵੀ ਇੰਨੇ ਆ ਸਾਰੀਆਂ ਬੁੜੀਆਂ ਇਸ ਉਸ ਟਾਈਮ ਇੱਥੇ ਹੀ ਸੀਗੀਆਂ, ਕਿਉਂ ਜੀ ਇੱਥੇ ਲਾਈਟ ਹੈ ਨਹੀਂ ਸੀਗੀ, ਇੱਥੇ ਹੀ ਬੈਠੀਆਂ ਸੀ ਸਭ, ਸਾਨੂੰ ਨਹੀਂ ਪਤਾ ਸੀ ਵੀ ਇੱਥੇ ਕੋਈ ਆ ਰਿਹਾ ਹੈਗਾ। ਤੇ ਘਰੇ ਮੇਰੇ ਬ੍ਰਦਰ ਸੀਗੇ, ਉਹ ਬਾਈ ਜੀ ਵੀ ਸੀਗੇ ਇੱਥੇ, ਇਹਨਾਂ ਨੇ ਵੀ ਇੱਥੇ ਸੀਗੇ। ਫਿਰ ਪਰਚਾ ਇੱਕ ਬੰਦੇ ਤੇ ਸਾਰੇ ਬੰਦੇ ਬੋਲੇ, ਦੱਸੋ ਕੌਣ ਕੌਣ ਬੋਲੇ?
ਮੈਂ ਤੇ ਚਰਨਾ ਬੋਲੇ ਤੇ ਸਾਰੇ ਸਾਡੇ ਮਗਰ ਬੋਲੇ, ਪਰਚਾ ਉਹਨਾਂ ਨੇ ਇੱਕ ਬੰਦੇ ਤੇ ਹੀ ਪਾਇਆ,
ਹਾਂਜੀ, ਸਾਰੇ ਬੰਦੇ ਬੋਲੇ ਆਗੇ। ਇਹ ਗੱਲ ਬੋਲੇ ਕੀ ਆ ਵੀ ਪਾਈਪਾਂ ਨਾ ਇੱਥੇ ਪਾਓ, ਅਸੀਂ ਪਹਿਲਾਂ ਹੀ ਡੁੱਬੇ ਪਏ ਆ। ਤੁਹਾਨੂੰ ਅਸਲ ਵਿੱਚ ਮੈਂ ਤੁਹਾਨੂੰ ਦੱਸਾਂ ਗੱਲ ਜੀ, ਦੇਖੋ ਇੱਥੇ ਉਹ ਦਸ ਸਾਲ ਉਹਨਾਂ ਨੇ ਕੀਤੀ ਮੈਂਬਰੀ, ਠੀਕ ਆ ਜੀ, ਹੁਣ ਬਣ ਗਏ ਸਰਪੰਚ ਉਹ, ਉਹਨਾਂ ਨੂੰ ਪਿੰਡ ਬਾਰੇ ਪਤਾ ਨਹੀਂਗਾ ਵੀ ਕਿੱਥੇ ਕੀ ਹੁੰਦਾ ਜੀ।
ਬਸ ਇੰਨੀ ਗੱਲ ਹੀ ਹੋਈ ਹੈ।
ਸਾਰਾ ਇਹ ਵਿਹੜਾ ਡੁੱਬਿਆ ਹੋਇਆ, ਸਾਰਿਆਂ ਦੇ ਮਕਾਨ ਪਾਟੇ ਹੋਏ ਆ। ਇਸ ਟਾਈਮ ਮੈਂ ਤੁਹਾਨੂੰ ਸਾਰੇ ਮਕਾਨਾਂ 'ਚ ਲੈ ਜਾਨਾ ਗਾ ਜਿਹੜੇ ਛੱਪੜ ਦੀ ਵਜ੍ਹਾ ਨਾਲ ਮਕਾਨ ਪਾਟੇ ਹੋਏ। ਸਾਨੂੰ ਕੋਈ ਸਰਕਾਰੀ ਸਹੂਲਤ ਨਹੀਂ ਮਿਲੀ, ਨਾ ਹੀ ਇੱਥੇ ਕੋਈ ਉਹ ਲੈ ਕੇ ਆਉਂਦਾਗਾ। ਸਾਡਾ ਤਾਂ ਜਿਵੇਂ ਜੀ ਅੱਡ ਹੀ ਕੱਢ ਰੱਖਿਆਗਾ ਵੀ ਅਸੀਂ ਵੋਟਾਂ ਵੀ ਉਹਨੂੰ ਪਾਈਆਂ ਗਾ।
ਕੀ ਲੱਗਦਾ ਵੀ ਇਸ ਛੱਪੜ 'ਚ ਪਾਣੀ ਪਾਉਣ ਦਾ ਤੁਹਾਨੂੰ ਕੀ ਕਾਰਨ ਲੱਗਦਾ ਵੀ ਕਿਉਂ ਇੱਧਰ ਹੀ ਕਹਿੰਦੇ ਆ ਪਾਣੀ ਪਾਉਣਾ?
ਸਰ ਉਹ ਤਾਂ ਸਰਪੰਚ ਸਾਹਿਬ ਹੀ ਦੱਸ ਸਕਦੇ ਵੀ, ਮੈਂ ਤੁਹਾਨੂੰ ਦੱਸੀ ਜਾਂਦਾ ਵੀ
ਉਹ ਤਾਂ ਕਹਿੰਦੇ ਆ ਵੀ ਇੱਧਰ ਨੇੜੇ ਪੈਂਦਾ ਤੇ ਇੱਧਰੋਂ ਪਾਣੀ ਬਾਹਰ ਵੀ ਨਿਕਲਦਾ ਹੈ।
ਸਰ ਇੱਥੇ ਨੇੜੇ ਤਾਂ ਪੈਂਦਾ, ਫਿਰ ਐਂ ਕਰਨ ਸਰ ਮੈਂ ਤੁਹਾਨੂੰ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹਣਾਗਾ ਵੀ ਚੱਲ ਜੇ ਨੇੜੇ ਪੈਂਦਾ ਤਾਂ ਐਂ ਕਰਦੇ ਆ, ਅਸੀਂ ਆਪਦੇ ਘਰ ਛੱਡ ਦਿੰਨੇ ਆ ਜੀ, ਇੱਥੇ ਜਿੰਨਾ ਮਰਜ਼ੀ ਪਾਣੀ ਛੱਡ ਲੈ, ਸਾਡੀ ਕੋਈ ਹੋਰ ਕਿਤੇ ਵਸਤਾ ਕਰਦੇ, ਸਾਨੂੰ ਟਿੱਲੇ ਤੇ ਬਹਾਦੇ ਜਾ ਕੇ ਝੁੱਗੀਆਂ ਪਾ ਲੈਂਦੇ ਹਾਂ, ਅਸੀਂ ਉੱਥੇ ਬਹਿ ਜਾਂਦੇ ਹਾਂ ਜੀ। ਸਾਡਾ ਤਾਂ ਇਹੀ, ਫਿਰ ਅਸੀਂ ਤਾਂ ਇਹੀ ਕਰ ਸਕਦੇ ਹਾਂ, ਕਿਉਂ ਜੀ ਨਾ ਸਾਡੀ ਕੋਈ ਪ੍ਰਸ਼ਾਸਨ ਗੱਲ ਸੁਣ ਰਿਹਾ ਹੈਗਾ, ਕੋਈ ਸਾਡੀ ਗੱਲ ਨਹੀਂ ਸੁਣ ਰਿਹਾ। ਐਂ ਪਰਚੇ ਕੱਟੀ ਗਏ ਤਾਂ ਫਿਰ ਘਰ ਤਾਂ ਛੱਡਣੇ ਪੈਣਗੇ ਜੀ।
ਪ੍ਰਸ਼ਾਸਨ ਵੱਲੋਂ ਪਰਚਾ ਦਰਜ ਹੋਇਆ ਕੋਈ ਉਹਨਾਂ ਨਾਲ ਸੰਪਰਕ ਕੀਤਾ ਕੋਈ?
ਕੀਤਾ
ਹਾਂਜੀ ਕੀਤਾ ਸਰ, ਕੋਈ ਵੀ ਉਹ ਕਹਿੰਦੇ ਵੀ ਪਹਿਲੀ ਗੱਲ ਤਾਂ ਜਿੱਦਣ ਇੱਥੇ ਪੰਚਾਇਤ ਜਾਂ ਦੋ ਅਫਸਰ ਆਏ ਉਹਨਾਂ ਨਾਲ, ਉਹਨਾਂ ਚੋਂ ਬੀਡੀਪੀਓ ਸਾਹਿਬ ਹੈ ਨਹੀਂ ਸੀ ਇੱਥੇ ਪਹਿਲੇ ਦਿਨ ਹੈ ਨਹੀਂ ਸੀ ਜੀ।
ਪਹਿਲੇ ਦਿਨ।
ਬੰਦੇ ਨੂੰ ਅੰਦਰ ਕਰਵਾ ਕੇ ਉਦੋਂ ਬਾਅਦ ਇੱਥੇ ਬੀਡੀਪੀਓ ਸਾਹਿਬ ਆਏ ਆ ਸਾਡੇ ਕੋਲ। ਉਹ ਉਹਨਾਂ ਦਾ ਮਕਸਦ ਕੀ ਸੀਗਾ ਵੀ ਬੰਦੇ ਨੂੰ ਉੱਥੇ ਤਾੜ ਦਿੰਨੇ ਆ, ਸਾਰੇ ਉੱਥੇ ਉਲਝ ਜਾਣਗੇ, ਆਪਾਂ ਪੈਪਾ ਪਾ ਦਾਂਗੇ। ਦੂਜੇ ਦਿਨ ਫਿਰ ਚਲੋ ਉਦੋਂ ਤਾਂ ਮਿਹਨਤੀ ਕਰਨ ਆਏ ਸੀ, ਪਰ ਦੂਜੇ ਦਿਨ ਕੀ ਕਿਉਂ ਆਏ ਇੱਥੇ? ਪਾਈਪਾਂ ਚ ਪਾਈਪਾਂ ਇਸ ਟਾਈਮ ਮੈਂਬਰ ਦੇ ਘਰੇ ਪਈਆਂ ਗਾ। ਜੋ ਕਹਿੰਦੇ ਵੀ ਅਸੀਂ ਇਹੋ ਜਿਹਾ ਕੁਝ ਕੀਤਾ ਨਹੀਂ, ਤੇ ਫਿਰ ਪਾਈਪਾਂ ਫਿਰ ਪਹਿਲਾਂ ਕਿਉਂ ਲਿਆ ਕੇ ਰੱਖ ਲਈਆਂ ਇਹਨਾਂ ਨੇ?
ਤੇ ਇਸੇ ਵਾਰਡ ਦੇ ਉਹ ਮੈਂਬਰ ਆ ਜਿਹੜੇ ਤੁਸੀਂ ਕਹਿੰਦੇ
ਮੈਂਬਰ ਹੈਗੇ ਆ ਜੀ, ਫਿਰ ਉਹੀ ਤਾਂ ਗੱਲ ਆ, ਕੀ ਪਤਾ ਉਹਨਾਂ ਨੂੰ ਕੀ ਪੱਟੀ ਸੰਘਾਈ ਆ, ਕੀ ਗੱਲ ਆ, ਕੀ ਬਾਤ ਆ, ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ। ਉਹ ਤਾਂ ਭੈਣ ਭਰਾ, ਹਾਂਜੀ ਭੈਣ ਭਰਾ ਤੇ ਭੈਣ ਭਰਾ ਨੂੰ ਫਿਰ ਆਪਾਂ ਮਾਰਨਾ ਤਾਂ ਨਹੀਂ ਜੀ।
ਉਹ ਕਹਿੰਦੇ ਉਹ ਤਾਂ ਮੇਰੇ ਹੀ ਭੈਣ ਭਰਾ ਵੀ ਮੈਂ ਕੋਈ ਗਲਤ।
ਇੱਕ ਦਾ ਉਹ ਪਹਿਲਾਂ ਮਰਿਆ ਪਿਆ, ਹੁਣ ਇੱਕ ਆਪਾਂ ਹੋਰ ਉਹਨੂੰ ਮਾਰ ਦਈਏ, ਗਲ ਘੁੱਟ ਦਈਏ, ਇੱਕ ਦਾ ਉਹ ਬਿਮਾਰ ਪਿਆ, ਉਹਦਾ ਆਪਾਂ ਗਲ ਘੁੱਟ ਦਈਏ, ਉਹਨੂੰ ਜਮਾਂ ਮਾਰ ਦਈਏ ਜਾਨੂੰ, ਇਹ ਤਾਂ ਕੋਈ ਅਸੂਲ ਨਹੀਂ ਨਾ ਜੀ।
ਤੇ ਹੁਣ ਤੁਹਾਡੀ ਕੀ ਮੰਗ ਬਈ?
ਸਾਡੀ ਮੰਗ ਇਹ ਆ ਵੀ ਸਾਡੇ ਨਾਲ ਬੇਇਨਸਾਫੀ ਹੋਈ ਆ, ਸਾਡੇ ਨਾਲ ਧੱਕਾ ਹੋਇਆਗਾ, ਇਹਦਾ ਜੋ ਵੀ ਕੋਈ ਹੈਗਾਗਾ ਇਹਦਾ ਜਾਂਚ ਪੜਤਾਲ ਕਰਕੇ ਪਰਚਾ ਸਾਡਾ ਰੱਦ ਕੀਤਾ ਜਾਵੇ, ਮੇਰੇ ਬ੍ਰਦਰ ਨੂੰ ਬਾਹਰ ਲਿਆਂਦਾ ਜਾਵੇ। ਅਸੀਂ ਤਾਂ ਇਹੀ ਮੰਗ ਕਰਦੇ ਆਂਗੇ। ਉਹਦੇ ਬੱਚੇ ਨਿੱਕੇ ਨਿੱਕੇ ਹੈਗੇ, ਉਹਦਾ ਮਕਾਨ ਦਿਖਾ ਦੇਣੇ। ਕਈ ਬੰਦੇ ਕਮੈਂਟ ਕਰ ਰਹੇ ਸੀ ਪਿਛਲੇ ਪਿਛਲੀ ਵੀਡੀਓ ਤੇ ਵੀ ਇਹ ਪਾਰਟੀ ਬਾਜੀ ਦਾ ਮਸਲਾ, ਕੋਈ ਪਾਰਟੀ ਬਾਜੀ ਦਾ ਮਸਲਾ ਨਹੀਂ। ਜਿਹੜੇ ਇਹਦੇ ਨਾਲ ਪੰਜ ਚਾਰ ਮੈਂਬਰ ਆ ਸਰਪੰਚ ਦੇ ਨਾਲ, ਇਹ ਬੰਦਿਆਂ ਦੀ ਸਾਰਿਆਂ ਦੀ ਰਲੀ ਭੁਗਤ ਆ ਗਈ, ਕੋਈ ਉਹ ਨਹੀਂ। ਇਹ ਬੰਦੇ ਹੈਗੇ ਹੈਗੇ ਬੋਗਾ ਮੈਂਬਰ ਹੋ ਗਿਆ, ਇੱਕ ਛਿੰਦਾ ਮੈਂਬਰ ਹੋ ਗਿਆ, ਇੱਕ ਜੀਵਨ ਮੈਂਬਰ ਹੋ ਗਿਆ ਤੇ ਇੱਕ ਸਰਪੰਚ ਸਾਹਿਬ, ਇੱਕ ਮੈਂਬਰ ਨਹੀਂ ਸਾਡੀ ਇਸ ਵਾਰਡ ਦੀ। ਇਹ ਬੰਦਿਆਂ ਦੀ ਵਜ੍ਹਾ ਨਾਲ ਹੋਇਆ। ਕਈ ਮੈਂਬਰ ਸਾਡੇ ਨਾਲ ਸਹਿਮਤ ਆ, ਅੱਜ ਵੀ ਆਉਣ ਨੂੰ ਤਿਆਰ ਆ, ਜਦੋਂ ਮਰਜ਼ੀ ਸੱਦੋ। ਅਸੀਂ ਕਿਸੇ ਨੂੰ ਨਹੀਂ ਸੱਦਿਆ, ਅਸੀਂ ਪਾਰਟੀ ਬਾਜੀ ਨਹੀਂ ਕਰਨੀ, ਅਸੀਂ ਇਨਸਾਫ ਲੈਣਾਗਾ ਆਪਦਾ। ਮੇਰੇ ਬ੍ਰਦਰ ਨੂੰ ਇਹਨਾਂ ਨੇ ਤਾੜਿਆਗਾ, ਕਿਸੇ ਵਜ੍ਹਾ ਨਾਲ ਤਾੜਿਆ, ਕੋਈ ਕਤਲ ਨਹੀਂ ਕੀਤਾ ਸੀ ਉਹਨੇ, ਜਿਹੜਾ ਇੰਨਾ ਉਹਨਾਂ ਨੇ ਧੱਕਾ ਕੀਤਾ ਮੇਰੀ ਮੰਮੀ ਨੂੰ। ਚਲੋ ਮੈਂ ਮੁਲਾਕਾਤ ਨਹੀਂ ਕਰਨ ਗਿਆ, ਨਾ ਮੈਨੂੰ ਉਹਨਾਂ ਨੇ ਥਾਣੇ ਦੇ ਅੰਦਰ ਹੋਣ ਦਿੱਤਾ। ਮੈਂ ਕਿਹਾ ਵੀ ਚੱਲ ਮੇਰੀ ਮੰਮੀ ਨੂੰ ਤੇ ਉਹਨਾਂ ਦੀ ਵਾਈਫ ਨੂੰ ਮਿਲਾ ਦੇਣ, ਉਹਨਾਂ ਨੂੰ ਵੀ ਨਹੀਂ ਇਹਨਾਂ ਨੇ ਮਿਲਣ ਦਿੱਤਾ ਜੀ। ਤੇ ਉਹਦਾ ਮੈਂ ਤੁਹਾਨੂੰ ਹੁਣ ਮਕਾਨ ਦਿਖਾਵਾਂ, ਤੁਸੀਂ ਕਈ ਬੰਦੇ ਕਮੈਂਟ ਕਰੀ ਜਾਂਦੇ ਇਹ ਜੀ ਪਾਰਟੀ ਦੇ ਖਾਸ ਬੰਦੇ ਕਾਂਗਰਸ ਦੇ, ਕੁਝ ਵੀ ਆ, ਵੋਟ ਆਪਣਾ ਅਧਿਕਾਰ ਆ, ਆਪਾਂ ਕਿਤੇ ਮਰਜ਼ੀ ਪਾਈਏ। ਅਸੀਂ ਜੇ ਕਿਸੇ ਬੰਦੇ ਨੂੰ ਕਿਹਾ ਵੀ ਫਲਾਣੇ ਥਾਂ ਤੇ ਵੋਟ ਪਾਓ, ਸਾਨੂੰ ਕਹਿ ਸਕਦਾ ਕੋਈ ਬੰਦਾ ਵੀ। ਇਹਨਾਂ ਨੇ ਸਾਡੀ ਵਿਰੋਧਤਾ ਕੀਤੀ ਆ। ਹੁਣ ਉਹਦਾ ਬੰਦੇ ਦਾ ਮਕਾਨ ਜਾ ਕੇ ਦੇਖੋ, ਤੁਹਾਨੂੰ ਮੈਂ ਵੀਡੀਓ 'ਚ ਦਿਖਾਉਣਾਗਾ, ਤੁਸੀਂ ਮੇਰੇ ਨਾਲ ਚੱਲੋ, ਵੀ ਉਹਦੇ ਮਕਾਨ ਦਾ ਛੱਤ ਤਾਂ ਉਹਦੀ ਡਿੱਗਣ ਵਾਲੀ ਪਈ ਹੈ, ਬੱਚੇ ਉਹਦੇ ਤਿੰਨ ਨਿੱਕੇ ਨਿੱਕੇ, ਤੇ ਉਹ ਪਾਰਟੀ ਬਾਜੀ 'ਚ ਹੁੰਦਾ ਤੇ ਉਹਦੇ ਕੋਠੀ ਪਾਈ ਹੋਣੀ ਚਾਹੀਦੀ ਸੀ।
ਚਲੋ ਵੋਟਾਂ ਤਾਂ ਬਈ ਭਾਵੇਂ ਕਿਸੇ ਕਾਂਗਰਸ ਨੂੰ ਪਾਈਆਂ, ਕਿਸੇ ਨੇ ਡਿੰਪੀ ਨੂੰ
ਹਾਂਜੀ, ਉਹ ਆਪਣਾ ਅਧਿਕਾਰ ਹੈ ਜੀ। ਹਾਂਜੀ ਹਾਂ, ਉਹ ਆਪਣਾ।
ਦਿੱਕਤ ਤਾਂ ਉਹਨਾਂ ਨੂੰ ਵੀ ਹੈ ਬਈ।
ਹੁਣ ਸਾਰੇ ਅੱਧੇ ਡਿੰਪੀ ਨੂੰ ਵੋਟਾਂ ਪਾਉਣ ਵਾਲੇ ਵੀ ਖੜੇ ਆ।
ਹਾਂਜੀ ਹਾਂਜੀ, ਮੈਂ ਸਰ ਇਹੀ ਮੰਗ ਕਰਦਾਗਾ ਵੀ ਸਾਡੇ ਨਾਲ ਬੇਇਨਸਾਫੀ ਹੋਈ ਆ, ਸਾਡੇ ਨਾਲ ਧੱਕਾ ਹੋਇਆਗਾ। ਕੋਈ ਵੀ ਪ੍ਰਸ਼ਾਸਨ ਦਾ ਬੰਦਾ, ਸਾਨੂੰ ਕੋਈ ਦਿੱਕਤ ਨਹੀਂ, ਕੋਈ ਵੀ ਕਿਸੇ ਪਾਰਟੀ ਦਾ ਬੰਦਾ ਗਾ, ਸਾਡਾ ਪਰਚਾ ਰੱਦ ਕੀਤਾ ਜਾਵੇ, ਸਾਨੂੰ ਇਨਸਾਫ ਮਿਲੇ। ਅਸੀਂ ਇੰਨੇ ਬੰਦੇ ਖੜੇ ਆ, ਕੋਈ ਸ਼ਰਾਰਤੀ ਅਨਸਰ ਨਹੀਂ, ਜਿਵੇਂ ਸਰਪੰਚ ਸਾਹਿਬ ਕਹਿ ਰਹੇ ਸੀ ਵੀ ਸ਼ਰਾਰਤੀ ਅਨਸਰ ਆ, ਸ਼ਰਾਰਤੀ ਅਨਸਰ ਦੇ ਮਗਰ ਇੰਨੀ ਪਬਲਿਕ ਨਹੀਂ ਹੁੰਦੀਗੀ। ਇਹ ਸਰਪੰਚ ਸਾਹਿਬ ਨੂੰ ਹਾਂ ਕਿ ਕੋਈ ਬੰਦਾ ਕਹਿ ਦੇ ਇੱਥੇ ਵੀ ਆਪਾਂ ਜਾਂ ਇਕੱਠ ਕੀਤਾ ਕਿਸੇ ਨੂੰ, ਬਈ ਮੈਂ ਬੁਲਾਇਆ, ਆਪਦੀ ਆਪ ਆਏ ਆ।
ਨਾਲ ਸਾਡੇ ਘਰ ਹੈ, ਸ਼ਰਾਰਤੀ ਅਨਸਰ ਕਿਹੜੇ ਆ ਵਾ
ਕੋਈ ਬੰਦਾ ਕਹਿ ਦੇ ਵੀ ਅਸੀਂ ਸੱਦੇ ਆ ਕਿ ਸਾਡੇ ਨਾਲ ਭੈਣ ਭਰਾ ਖੜੇ ਆ। ਮੈਂ ਤੁਹਾਨੂੰ ਇੱਥੋਂ ਤੱਕ ਵੀ ਮੈਨੂੰ ਇਹਨਾਂ ਨੇ ਕਹਿਤਾ ਵੀ ਅਸੀਂ ਅਸੀਂ ਆਪਦਾ ਕੰਮ ਦਿਹਾੜੀ ਦਾ ਬੰਦੇ ਆ ਸਭ ਬੰਦੇ, ਅਸੀਂ ਕਹਿੰਦੇ ਆਪਦੇ ਕੋਲੋਂ ਪੈਸੇ ਇਕੱਠੇ ਕਰਕੇ ਜਿੱਥੇ ਜਾਣਾ ਪਿਆ ਅਸੀਂ ਆਪ ਜਾਵਾਂਗੇ, ਤੁਹਾਨੂੰ ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਉਹ ਤੁਹਾਡਾ ਮੁੰਡਾ ਨਹੀਂ, ਉਹ ਸਾਡਾ ਮੁੰਡਾ ਹੈਗਾ, ਸਾਡਾ ਭਰਾ ਹੈਗਾ। ਕਹਿੰਦੇ ਅਸੀਂ ਜਿੰਨੇ ਪੈਸੇ ਲੱਗੇ ਅਸੀਂ ਆਪਦੇ ਕੋਲੋਂ ਲਾ ਕੇ ਜਿੱਥੋਂ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ, ਇਨਸਾਫ ਵੀ ਲਵਾਂਗੇ।
ਠੀਕ ਹੈ ਬਈ।
ਹਾਂਜੀ, ਸਾਨੂੰ ਇਨਸਾਫ ਚਾਹੀਦਾ। ਅਸੀਂ ਇਹ ਭੈਣ ਭਰਾ ਮੇਰੇ ਨਾਲ ਖੜੇ ਹੈਗੇ ਇਸ ਟਾਈਮ, ਇਹ ਆਪਦੇ ਕੋਲੋਂ ਵਾਸ਼ ਇਕੱਠੀ ਕਰਕੇ ਜਿੱਥੇ ਜਾਣਾ ਪਿਆ, ਮੈਨੂੰ ਖੁਦ ਇਹਨਾਂ ਨੇ ਕਿਹਾਗਾ, ਜਿੱਥੇ ਮੈਨੂੰ ਲੈ ਕੇ ਜਾਂਦੇ ਮੈਂ ਚਲਾ ਜਾਂਦਾ ਇਹਨਾਂ ਨਾਲ। ਜੋ ਚਾਹ ਪਾਣੀ ਆਪ ਆਪਦੇ ਕੋਲੋਂ ਪੈਸੇ ਲਾਉਂਦੇ, ਆਪਦੇ ਕੋਲੋਂ ਤੇਲ ਪਾਉਂਦੇ ਹੈਗੇ। ਇਹ ਕੋਈ ਇਹ ਕਿਸੇ ਦੇ ਖਰੀਦੇ ਹੋਏ ਬੰਦੇ ਨਹੀਂਗੇ ਇਹ ਵੀ ਜਾਂ ਕਿਸੇ ਦੇ ਲਾਲਚ ਚ ਆਏ ਵੇ ਆ। ਇਹ ਸਿਰਫ ਇਨਸਾਫ ਵਾਸਤੇ ਅਸੀਂ ਖੜੇ ਆ ਸਾਰੇ ਬੰਦੇ।
ਅਸੀਂ ਤਾਂ ਜੀ
ਸੁਰਿੰਦਰ ਕੌਰ।
ਮਾਤਾ ਜੀ, ਕਿੰਨਾ ਤੇ ਪਰਚਾ ਦਰਜ ਹੋਇਆ ਜੀ?
ਗੁਰਚਰਨ ਤੇ ਜੀ, ਮੇਰੇ ਮੁੰਡੇ ਤੇ।
ਠੀਕ ਹੈ ਮਾਤਾ ਜੀ, ਇਹ ਕੀ ਮਾਮਲਾ ਸੀਗਾ ਜੀ, ਕਿਉਂ ਪਰਚਾ ਦਰਜ ਹੋ ਗਿਆ?
ਮਾਮਲਾ ਕੀ ਸੀ, ਇੱਥੇ ਸਾਰੇ ਹੀ ਸੀ ਤੇ ਉਹਨੇ ਐ ਕਹਿਤਾ ਵੀ ਇੱਥੇ ਨਾ ਵੀ ਤੂੰ ਸਾਡੇ ਅੱਗੇ ਡੁੱਬੇ ਪਏ ਅਸੀਂ, ਵੀ ਸਾਡਾ ਛੱਪੜ ਬਹੁਤ ਡੂੰਘਾ ਕੀਤਾ ਗਿਆ ਤੇ ਵੀ ਤੁਸੀਂ ਨਾ ਪਾਈਪਾਂ ਪਾਓ, ਵੀ ਉਧਰ ਪਾ ਦਿਓ ਵੀ ਜੋੜੇ ਛੱਪੜਾਂ ਚ, ਅਸੀਂ ਗਰੀਬ ਬੰਦੇ, ਵੀ ਸਾਡੇ ਘਰਾਂ ਚ ਪਾਣੀ ਵੜਦਾ।
ਹੂੰ ਜੀ।
ਹੂੰ ਤੇ ਉਹਨਾਂ ਨੇ ਗੱਲ ਹੀ ਨਹੀਂ ਮੰਨੀ। ਉਹਨੇ ਇੰਨੀ ਗੱਲ ਕਹਿਣੀ ਤੇ ਉਹਦਾ ਵੀ ਛੱਪੜ ਸਾਡੇ ਜਵਾਕ ਡਿੱਗਦੇ ਆ, ਡਿੱਗਣ ਦਾ ਆਪਦੇ ਜਵਾਕਾਂ ਨੂੰ ਤੁਸੀਂ ਸਾਂਭੋ ਕਹਿੰਦਾ, ਤੁਹਾਡੀ ਜ਼ਿੰਮੇਵਾਰੀ ਹੈ ਕਹਿੰਦਾ।
ਹੂੰ ਕੀ ਲੱਗਦਾ ਮਾਤਾ, ਸਾਰੇ ਹੀ ਘਰ ਹੀ ਤੁਸੀਂ ਕਹਿੰਦੇ ਹੋਵੋਗੇ ਵੀ ਇੱਥੇ ਪਾਣੀ ਨਾ ਪਵੇ, ਪਰ ਤੁਹਾਡੇ ਹੀ ਪੁੱਤਰ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਉਹ ਤਾਂ ਹੁਣ ਉਹਨਾਂ ਨੂੰ ਨਹੀਂ ਪਤਾ ਵੀ ਕਿਉਂ, ਹਾਂ ਉਹ ਤਾਂ ਉਹਨੂੰ ਹੀ ਪਤਾ ਵੀ ਕਿਉਂ ਉਹਦੇ ਤੇ ਉਹਨਾਂ ਨੇ ਪਰਚਾ ਕੀਤਾ।
ਉਹ ਕਹਿੰਦੇ ਵੀ ਉਹ ਕਹਿੰਦਾ ਵੀ ਮੈਂ ਇੱਧਰ ਪਾਈਪਾਂ ਪੈਣ ਨਹੀਂ ਦੇਣੀਆਂ, ਭਾਵੇਂ ਕੁਛ ਹੋ ਜਾਏ।
ਹਾਂਜੀ,
ਸਾਰੇ ਕਹਿੰਦੇ ਅਸੀਂ, ਸਾਰੇ ਕਹਿੰਦੇ ਅਸੀਂ ਨਹੀਂ ਪੈਣ ਦਿੰਦੇ।
ਸਾਰੇ ਕਹਿੰਦੇ ਸਾਰੇ ਕਹਿੰਦੇ ਸਾਰੇ।
ਹਾਂ,
ਤੇ ਹੁਣ ਕੀ ਕਹਿਣਾ ਚਾਹੋਗੇ, ਕੀ ਮੰਗ ਕਰੋਗੇ, ਪਰਚਾ ਰੱਦ ਹੋਣਾ ਚਾਹੀਦਾ?
ਸਾਡੇ ਘਰਾਂ 'ਚ ਪਾਣੀ। ਹਾਂ ਹਾਂਜੀ, ਮੇਰਾ ਮੁੰਡਾ ਘਰੇ ਆਉਣਾ ਚਾਹੀਦਾ।
ਹਾਂਜੀ,
ਮੇਰੇ ਨਿੱਕੇ ਨਿੱਕੇ ਸਾਡੇ ਜਵਾਕ, ਮੇਰੇ ਪੋਤੇ ਪੋਤੇ।
ਕੋਈ ਨਹੀਂ, ਰੋਣਾ।
ਇੱਥੇ ਤੁਹਾਡੇ ਵਾਰਡ ਦੇ ਮੈਂਬਰ ਹੈ ਜੀ, ਉਹ ਵੀ ਕਹਿੰਦੇ ਕਿ ਇੱਧਰ ਪਾਈਪਾਂ ਪੈਣਗੀਆਂ, ਉਹ ਉਹਨਾਂ ਨਾਲ ਨਹੀਂ ਗੱਲਬਾਤ ਕੀਤੀ ਕੋਈ ਤੁਸੀਂ?
ਨਹੀਂ ਜੀ, ਸਾਡੀ ਉਹਨਾਂ ਨਾਲ ਗੱਲ ਹੀ ਨਹੀਂ ਹੋਈ ਉਹਨਾਂ ਨਾਲ, ਉਹ ਦੁਸ਼ਮਣ ਬਣ ਗਈ ਸਾਡੀ।
ਆਹ ਵੇਖ ਲਓ ਜੀ, ਲੀਡਰ ਸਾਹਿਬ ਦਾ ਘਰ ਆਹ ਆਹ ਘਰ ਆਈ, ਆਹ ਵੇਖੋ।
ਜਿਹੜੇ ਕਮੈਂਟਾਂ 'ਚ ਕਹਿੰਦੇ ਆ ਵੀ
ਹਾਂ ਵੀ ਕਾਂਗਰਸੀ ਲੀਡਰ ਆ ਇਹ, ਆ ਲੀਡਰ ਸਾਹਿਬ ਦਾ ਘਰ ਵੇਖ ਲਓ।
ਆ ਕੂਲਰ 'ਚ ਜਾਲੀਆਂ ਵੀ ਹੈ ਨਹੀਂ। ਆ ਦੇਖ ਲਓ ਲੀਡਰ ਸਾਹਿਬ ਦਾ ਘਰ। ਹਾਂ, ਅਸੀਂ ਸਾਰੇ ਸਾਡੇ ਭਰਾ ਦੇ ਨਾਲ ਆ। ਜੇ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਸੰਘਰਸ਼ ਤੇਜ਼ ਕਰਾਂਗੇ ਸਰ। ਜੇ ਸਾਨੂੰ ਨਾ ਮਿਲਿਆ ਇਨਸਾਫ, ਅਸੀਂ ਸੰਘਰਸ਼ ਤੇਜ਼ ਕਰਾਂਗੇ ਦੋਨੋਂ ਦਿਨ।
ਹੂੰ, ਠੀਕ ਹੈ।
ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਫ ਦਿਓ ਸਾਨੂੰ। ਸਾਡਾ ਪਰਚਾ ਰੱਦ ਕਰੋ, ਰੱਦ ਕਰੋ।